ਕੋਈ ਨਹੀਂ ਸੁਣਦਾ ਹੈਗਾ ਵੀ ਦੱਸ ਮੈਨੂੰ ਮਲਾਏ ਲਿਆਓ ਹੈ। ਹਾਂ, ਇਹ ਵੀ ਨਹੀਂ ਹੈਗਾ, ਕੁੱਕੜ ਵੀ ਪਤਾ ਨਹੀਂ ਖੇਤ ਨੂੰ ਗਿਆ ਹੋਇਆ, ਅਜੇ ਤੱਕ ਨਹੀਂ ਮੁੜਿਆ ਹੈਗਾ। ਪੁੱਤ, ਉਰੇ ਆ।
ਹਾਂ ਮਾਤਾ।
ਉਰੇ ਆ। ਨਾ ਪਛਾਣਿਆ ਹੀ ਨਹੀਂ ਤੇ ਮੈਨੂੰ ਹੈ।
ਹਾਂ, ਸਤਿ ਸ੍ਰੀ ਅਕਾਲ। ਉਹ ਮੈਂ ਮਾੜਾ ਜਿਹਾ ਕੰਮ ਜਾਂਦਾ ਸੀਗਾ, ਮੈਂ ਇਸ ਕਾਹਲੀ ਤੀ ਮੈਨੂੰ ਮੁੰਡੇ।
ਦੇਖ ਲਾ, ਮੈਂ ਤੈਨੂੰ ਕਿਹਾ ਸੀ ਭਾਈ ਤੂੰ ਮਿਲਣ ਆ ਜੀ ਹੈ, ਤੂੰ ਤਾਂ ਮੇਰੇ ਕੋਲ ਮੁੜ ਕੇ ਆਇਆ ਵੀ ਨਹੀਂ ਹੈਗਾ।
ਮੇਰਾ ਤਾਂ ਟਾਈਮ ਹੀ ਨਹੀਂ ਲੱਗਿਆ, ਮੈਂ ਤਾਂ ਦਿਮਾਗ 'ਚ ਹੀ ਰਹੀ, ਮੈਨੂੰ ਤਾਂ ਐ ਦਿਮਾਗ 'ਚ ਤੂੰ ਬਾਗੀ ਹੋਣੀ।
ਕਾਹਨੂੰ ਬਾਗੀ, ਮੈਂ ਤਾਂ ਉਰੀ ਰਹੂੰਗੀ।
ਹੈਂ।
ਮੈਂ ਤਾਂ ਸਮਾਂ ਤੇ ਤੇਰੀ ਮਾਂ ਨੂੰ ਵੀ ਮਿਲਣਾ ਸੀਗਾ।
ਅੱਛਾ, ਮਿਲੀ ਨਹੀਂ ਹੈਗੀ ਉਹਨੂੰ ਤੂੰ?
ਆਹ, ਮਿਲ ਤਾਂ ਲਈ ਤੀ।
ਹੈਂ?
ਉਹ ਮ- ਮੇਰੇ ਨਿਗਾਹ 'ਚ ਹੈਗੀ ਤੀ ਇੱਕ ਕੁੜੀ, ਮੈਂ ਕਹਿੰਦੀ ਗੱਲ ਕਰ ਲੈਂਦੀ।
ਫਿਰ ਬੌਲੀਏ ਤੂੰ ਆਪਣੇ ਘਰੇ ਆ ਜਾਂਦੀ, ਮੈਂ ਘਰੇ ਤਾਂ ਹੁੰਨਾ, ਮੈਂ ਕਿੱਥੇ ਗਿਆ ਸੀ?
ਕੀ ਕਰਾਂ ਪੁੱਤ, ਆ ਗੋਡਾ ਅੱਗ ਲੱਗਦਾ, ਤੁਰ ਨਹੀਂ ਹੁੰਦਾ। ਆਹ ਕੁੱਕੜ ਨੂੰ ਕਹਿਨੀ ਉਹ ਖੇਤ ਲੰਘ ਜਾਂਦਾ, ਕੋਈ ਨਹੀਂ ਲੈ ਕੇ ਆਉਂਦਾ ਮੈਨੂੰ ਤਾਂ।
ਹਾਂ, ਇਹ ਵੀ ਹੈਗਾ ਹਨਾ, ਕੰਮ ਹੋ ਜਾਂਦੇ ਨੇ।
ਹੋਰ।
ਤੇ
ਬਸ ਮੈਂ ਤਾਂ ਹੁਣ ਵੀ ਪੁੱਤ ਆਹ ਖੜੀ ਦੇਖਦੀ ਤੀ, ਆਹ ਕਾਨਗੜ੍ਹ ਨਾ ਮੇਰੀ ਉਹਦੀ ਮਾਸੀ ਦੀ ਕੁੜੀ ਵਿਆਹੀ ਹੋਈ ਆ।
ਅੱਛਾ। ਹਾਂ ਹਾਂ ਮਾਤਾ, ਠੀਕ ਹੈ।
ਮੈਂ ਤਾਂ ਹੀ ਕਹਿੰਦੀ ਆ ਪੁੱਤ, ਮੈਨੂੰ ਮਾੜਾ ਜਿਹਾ ਉੱਥੇ ਲੈ ਜਾਏਗਾ ਤੂੰ? ਆ ਨੇੜੇ ਤਾਂ ਹੈ ਤੁਹਾਡੇ ਕਾਨਗੜ੍ਹ, ਮੈਂ ਪੰਜਾਹ ਰੁਪਏ ਦਾ ਤੇਲ ਪਵਾ ਦੂੰ ਤੇਰੇ ਮੋਟਰਸਾਈਕਲ 'ਚ।
ਲੈ ਮਾਤਾ, ਕਹੀ ਜਿਹੀਆਂ ਗੱਲਾਂ ਕਰੀਆਂ ਨਹੀਂ ਐ, ਤੇਲ ਵਾਲੀ ਤਾਂ ਕੋਈ ਗੱਲ ਹੀ ਨਹੀਂ, ਜੇ ਮੇਰੇ ਲਈ ਟਾਈਮ ਹੁੰਦਾ ਮੈਂ ਤੇਰੇ ਨਾਲ ਵਗ ਜਾਂਦਾ।
ਪੁੱਤ, ਮੈਂ ਤਾਂ ਹੀ ਕਹਿੰਦੀ ਤੀ ਪੰਜ ਮਿੰਟ ਲੱਗਣਗੇ, ਤੇਰਾ ਪੁੰਨ ਹੋਊਗਾ ਜੇ ਤੂੰ ਲੈ ਜਾਵੇਂ ਮੈਨੂੰ।
ਓਹੋ ਮਾਤਾ, ਪੰਜ ਮਿੰਟਾਂ ਦੀ ਤਾਂ ਕੋਈ ਗੱਲ ਹੀ ਨਹੀਂ ਤੀ, ਮੈਂ ਤਾਂ ਤੇਰੇ ਨਾਲ ਵਗ ਜਾਣਾ, ਮਲਿਆ ਵੀ ਲਿਆਉਂਦਾ, ਤੇਰੇ ਨਾਲ ਮੁੜ ਵੀ ਆਉਂਦਾ, ਇਹ ਤਾਂ ਕੋਈ ਗੱਲ ਨਹੀਂ। ਹੁਣ ਮੈਂ ਜਾਣਾ ਹੀ ਕੰਮ ਆ ਕਿਤੇ, ਮੈਨੂੰ ਲੋ- ਜ਼ਰੂਰੀ ਕੰਮ ਹੈਗਾ।
ਚੱਲ ਪੁੱਤ, ਇੰਨਾ ਟਾਈਮ ਤਾਂ ਲੱਗਣਾ ਵੀ ਨਹੀਂ, ਪੰਜ ਮਿੰਟ ਲੱਗਣਗੇ।
ਓਹੋ ਮਾਤਾ, ਤੂੰ ਤਾਂ ਖੇੜੇ ਹੀ ਪੈ ਗਈ। ਉਹ ਹਾਂ ਬਈ, ਕੀ ਹਾਲ ਹੈ?
ਕਿਵੇਂ ਲਾਡੀ?
ਆਹ ਦੇਖਾ ਫਿਰਦਾ, ਇਹਨੂੰ ਲੈ ਜਾਣਾ।
ਠੀਕ ਹੈ, ਵਧੀਆ।
ਪੁੱਤ, ਜਾਂਦਾ ਨਹੀਂ ਕੋਈ ਨਹੀਂ ਤੁਰਦਾ ਬੁੜਿਆਂ ਨਾਲ ਤਾਂ।
ਉਹ ਇਹਨੂੰ ਲੈ ਜਾ ਮਾਤਾ ਨੂੰ ਉੱਥੇ ਮਲਿਆ ਲਿਆ ਜਰਾ।
ਬਾਈ ਮੇਰੀ ਗੱਲ ਸੁਣ, ਮਲਿਆ ਤਾਂ ਮੈਂ ਲਿਆਉਂਦਾ, ਪਹਿਲਾਂ ਤਾਂ ਮੈਨੂੰ ਆਖਿਆ ਵੀ ਠੰਡ ਆ ਕਾਦੇ ਵਾਸਤੇ, ਮੈਨੂੰ ਬਚ ਰਿਹਾ ਕੋਈ ਲੱਤ ਬਾਂਹ ਟੁੱਟ ਗਈ ਫਿਰ ਕੀ ਕਰਾਂਗੇ ਬਈ।
ਹਾਂ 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 ਹਾਂ, ਬੱਸ ਤੇ ਤਾਂ ਔਖਾ ਹੋ ਜਾਂਦਾ।
ਨਾਲੇ ਬੀਬੀ ਤੂੰ ਹਰ ਇੱਕ ਨੂੰ ਰਾਹ ਜਾਂਦੇ ਨੂੰ ਕਹਿ ਦਿੰਦੀ ਹੈ ਕਿ ਭਲਾਂ ਦੀ ਅਗਲੇ ਨੇ ਸੌ ਕੰਮ ਕਰਨਾ ਹੁੰਦਾਗਾ।
ਰਾਹ ਜਾਂਦਾ ਕਾਹਨੂੰ ਆ, ਇਹ ਤਾਂ ਮੈਨੂੰ ਜਾਣਦਾ, ਉਦਣ ਮੈਨੂੰ ਤਾਰ ਕੇ ਵੀ ਗਿਆ ਸੀ ਘਰੇ ਮੁੰਡਾ।
ਉਹ ਉਦਣ ਮੈਂ ਛੱਡ ਕੇ ਗਿਆ।
ਹਾਂ, ਇਹ ਤਾਂ ਹੁਣ ਮੈਨੂੰ ਜਾਣਦਾ ਚੰਗੀ ਤਰ੍ਹਾਂ।
ਹਾਂ।
ਬੀਬੀ ਛੱਡ ਦਿਆ ਕਰ, ਕਿਸੇ ਦਾ ਖਹਿੜਾ ਛੱਡ ਦਿਆ ਕਰ ਤੂੰ ਹਰ ਇੱਕ। ਤੈਨੂੰ ਕੀ ਹੈ, ਤੂੰ ਬਾਹਰ ਚ ਕਿਉਂ ਆ ਕੇ ਖੜਦੀ ਪਤਾ?
ਉਹ
ਵੇਖੋ ਗੱਲਾਂ ਨਾਲ ਟੱਕਰ ਜੇ ਘਰੇ ਤਾਂ ਵੀ ਗੱਲਾਂ ਮੈਨੂੰ ਕਰਦਾ ਨਹੀਂ, ਜੱਸੀ ਆ ਉਹ ਮੇਰੇ ਨਾਲ ਨਹੀਂ ਗੱਲ ਕਰਦੀ, ਮੈਂ ਖੇਤ ਵਗ ਜਾਂਦਾ। ਤੈਨੂੰ ਐ ਹੁੰਦਾ ਵੀ ਹੋਰ ਤਾਂ ਕਿਤੇ ਜਾਣ ਨਹੀਂ ਦੇ ਵੀ ਰਾਹ ਖੜ ਜਾਂਦੀ ਹੈ ਵੀ ਇੱਥੇ ਕੋਈ ਨਾ ਕੋਈ ਮਿਲ ਜੂਗਾ ਮੈਨੂੰ।
ਓਏ ਓਏ ਚੱਲ ਕੋਈ ਨਾ ਕੁੱਕੜਾ, ਕੁਛ ਨਹੀਂ ਹੁੰਦਾ, ਸਿਆਣੇ ਬੰਦੇ ਨੂੰ ਹੁੰਦਾ ਹੀ ਹੈ।
ਉਹ ਬਾਈ ਲਾਡੀ, ਤੈਨੂੰ ਨਹੀਂ ਗੱਲ ਦਾ ਪਤਾ ਬਈ, ਤੂੰ ਉਹ ਗੱਲ ਆ, ਰਿਸ਼ਤੇਦਾਰ ਹੈ ਜਿਵੇਂ ਮਤਲਬ ਬੀਬੀ ਅੰਦਰ ਬੈਠੇ ਹਨਾ, ਚੱਲ ਠੀਕ ਹੈ ਜੇ ਕਿਸੇ ਕੋਲੇ ਜਾਣਾ ਜਾਏ ਜੀ ਸਦਕੇ ਜਾਏ, ਫਿਰ ਇੱਕ ਐ ਹੁਣ ਬਾਹਰ ਚ ਹਰ ਇੱਕ ਨਾਲ ਤਾਂ ਨਹੀਂ, ਚੱਲ ਤੂੰ ਤਾਂ ਫੇਰ ਵੀ ਚੱਲ ਆਪਦਾ ਆਉਂਦਾ ਜਾਂਦਾ ਘਰੇ ਹੈਗਾ, ਭੈੜਾ ਲੱਗਦਾ ਦੇਖਣ ਨੂੰ ਬਈ।
ਹਾਂ ਹਾਂ ਹਾਂ, ਇਹ ਤਾਂ ਗੱਲ ਹੈ।
ਚੱਲ ਪੁੱਤ, ਸਿਆਣਿਆਂ ਦੀ ਨਹੀਂ ਕੋਈ ਸੁਣਦਾ ਹੁੰਦਾ, ਸਿਆਣਿਆਂ ਨੂੰ ਤਾਂ ਅਗਲਾ ਹੀ ਕਹਿ ਦਿੰਦਾ ਹੈ। ਹੈਂ, ਆਪ ਰਿਸ਼ਤੇਦਾਰੀਆਂ ਚ ਨੂੰ ਅਗਲਾ ਜਦੇ ਕੱਪੜੇ ਪਾ ਕੇ ਚਲੇ ਜਾਂਦਾ।
ਜਾ ਵਗ ਜਾ ਕੋਈ ਨਾ ਤੂੰ।
ਹਾਂ।
ਹਾਂ, ਬਹਿ ਜੀ ਜਾ ਕੇ ਮੰਜੇ ਤੇ।
ਤੁਸੀਂ
ਓਏ ਯਾਰ ਇਹ ਤਾਂ ਤੈਨੂੰ ਪਤਾ ਯਾਰ ਘਰੋਂ ਆਈ ਦੇ ਕਲੇਸ਼ ਕਰਕੇ ਫਿਰ ਇੱਥੇ ਬੈਠੀ ਰਹਿੰਦੀ ਹੈਗੀ, ਨਾ ਤਾਂ ਇਹ ਪਿੰਡ ਜਾਂਦੀ ਆ, ਆਖੂ ਆਹ ਰਿਸ਼ਤੇਦਾਰ ਜਾਣਾ, ਆਹ ਰਿਸ਼ਤੇਦਾਰ ਜਾਣਾ, ਹਰ ਇੱਕ ਨੂੰ ਕਹਿ ਦੂੰ ਮੈਂ ਤੈਨੂੰ ਰਿਸ਼ਤਾ ਕਰਾਉਂ ਵੀ ਤੂੰ ਦੱਸ ਕਿਹਦੇ।
ਮੈਨੂੰ ਵੀ ਕਹਿੰਦੀ ਸੀ।
ਮੈਨੂੰ ਪਤਾ ਲੱਗ ਗਿਆ ਸੀ, ਮੈਂ ਕਿਹਾ ਇਹ ਕਹੂ ਇਹ ਬਰਿਆਉਂਦੀ ਆ ਹਰ ਇੱਕ ਨੂੰ ਵੀ ਤੈਨੂੰ ਮੈਂ ਪੁੱਤ ਰਿਸ਼ਤਾ ਕਰਾ ਦੂੰ, ਸਾਡੇ ਰਿਸ਼ਤੇ 'ਚ ਕੁੜੀ ਆ, ਇੰਨੇ 'ਚ ਵੀ ਮੈਨੂੰ ਛੱਡਿਓ ਕੋਈ।
ਹਾਂ। ਓਏ ਇਹ ਤਾਂ ਮੈਂ ਉਦਣ ਉੱਥੋਂ ਚੜਾ ਲਈ, ਉੱਥੇ ਅੱਡੇ ਤੇ ਖੜੀ ਸੀ ਆਪਣੇ, ਇਹ ਕਹਿੰਦੀ ਪੁੱਤ ਹਰਜੀਤ ਕੁੱਕੜ ਕੇ ਕਹਿੰਦੀ ਘਰੇ ਛੱਡ ਕੇ ਆ ਮੈਨੂੰ।
ਹਾਂ
ਮੈਂ ਅੱਛਾ ਉਹ ਸੁੱਖੇ ਕਾ? ਕਹਿੰਦੀ ਹਾਂ। ਮੈਂ ਛੱਡਣ ਆ ਗਿਆ, ਤੇ ਆਉਂਦੇ ਆਉਂਦੇ ਭਈ ਇਹਨੇ ਤਾਂ ਇਹ ਜੀ ਰੀਲ ਚਲਾਈ ਸੱਜਰੀ ਨੇ ਉਰੇ ਆ ਕੇ ਖਤਮ ਕਰੀ।
ਹਾਂ। ਫੇਰ ਇਹ ਨੀ ਰੀਲਾਂ ਰੂਲਾਂ ਤੋੜਦੇ, ਤਾਂ ਕਹਾਣੀਆਂ ਸੁਣਾਉਂਦੀ ਆ ਫਿਰ।
ਬਾਲੀਆਂ ਵੱਡੀਆਂ ਲੈ ਜਾਂਦੀ ਐ।
ਤੇ ਕਿੱਧਰ ਚੱਲਿਆ ਸੀ?
ਮੈਂ ਤਾਂ ਯਾਰ ਕੰਮ ਜਾਂਦਾ ਸੀ ਇੱਥੇ ਮਾੜਾ ਜਿਹਾ ਮੁੰਡੇ ਨਾਲ।
ਚੱਲ ਦੇਖਦੇ ਕੱਲ ਨੂੰ ਜਾਂ ਪਰਸੋਂ ਟਾਈਮ ਲੱਗੇ, ਕਣਕ ਵੀ ਆਦੀ ਮੇਰੇ ਨਾਲ ਯਾਰ।
ਹਾਂ ਬਈ ਤੂੰ ਕੋਈ ਚੱਕਰ ਨਹੀਂ।
ਆ ਜਾ ਪੀ ਜੀ।
ਨਾ ਬਸ ਮੈਂ ਫੇਰ ਮਿਲਦਾ ਤੈਨੂੰ ਬਈ।
ਚੰਗਾ, ਓਕੇ। ਜੱਸੀ, ਜੱਸੀ, ਅੱਛਾ, ਕੀ ਕਰੀ ਜਾਂਦੀ ਹੈਗੀ?
ਹਾਂ ਹਾਂ, ਤੱਤਾ ਪਾਣੀ ਕਰਦੀ ਆ ਮਾਂ ਵਾਸਤੇ, ਨਹਾਉਣ ਦਾ ਨਾਮ ਹੀ ਨਹੀਂ ਲੈਂਦੀ ਹੈਗੀ। ਲੈ ਹੁਣ ਧੱਕੇ ਨਾਲ ਨਮਾਉਣੀ ਪਊਗੀ।
ਤੇ ਗੀਜ਼ਰ ਖਰਾਬ ਹੋ ਗਿਆ?
ਕਾਹਨੂੰ ਗਿੱਜਰ ਚਲਾਉਣਾ, ਮਾਂ ਚੱਲ ਇੱਥੇ ਹੋ ਜਾਊਗਾ।
ਚੱਲ ਇਹ ਤਾਂ ਛੱਡ, ਤੂੰ ਮਾਂ ਨੂੰ ਮਾੜਾ ਮੋਟਾ ਸਮਝਾ ਦੇ। ਕਿੱਧਰ ਗਈ ਉਹ? ਉਹ ਆਉਂਦੀ ਹੈ ਟੱਪੀ ਆਉਂਦੀ, ਚੱਲ ਕੋਈ ਨਾ। ਤੇ ਉੱਥੇ ਲਾਡੀ ਨੂੰ ਘੇਰੀ ਖੜੀ ਸੀ, ਉਹ ਢਾਣੀ ਵਾਲੇ ਨੂੰ।
ਕਿਉਂ ਕੁੜੇ,
ਉਹਨੂੰ ਕਹਿੰਦੀ ਆ ਕਿ ਮੈਨੂੰ ਛੱਡ ਕੇ ਆ ਕੇ।
ਕਿੱਥੇ ਛੱਡ ਗਿਆ?
ਕਾਹਨ ਕਰਾ ਤੇਰੀ ਮਾਸੀ ਦੀ ਕੁੜੀ ਕੋਲੇ, ਹੋਰ ਕਿੱਥੇ?
ਬੂ ਮੈਂ ਮਰ ਜਾ। ਪਹਿਲਾਂ ਸੋਨੂੰ ਕਹਿੰਦੀ ਸੀ, ਹੁਣ ਉਹਨੂੰ ਕਹਿਣ ਲੱਗ ਗਈ। ਇਹ ਨਹੀਂ ਹਟਦੀ ਹੈਗੀ।
ਉਹ ਪਤਾ ਨਹੀਂ, ਮੈਂ ਤਾਂ ਇਹ ਕਹਿੰਦਾ ਇਹਨੂੰ ਟੱਕਰ ਦੇ ਕਿਵੇਂ ਨੇ। ਉਹ ਤਾਂ ਕਹਿੰਦਾ ਮੈਂ ਤਾਂ ਜਾਨਾ ਕੰਮ, ਕਹਿੰਦਾ ਮੈਂ ਤਾਂ ਘੇਰ ਲਿਆ ਸੀ ਕਹਿੰਦਾ ਨੇ।
ਅੱਛਾ ਕੋਈ ਨਾ,
ਇਹ ਜਮਾ ਸੰਗ ਸ਼ਰਮ ਲਾਤੀ ਉਹਨੂੰ। ਦੇਖ ਮੇਰੀ ਗੱਲ ਸੁਣ, ਕਾ ਪਤਾ ਨਹੀਂ ਛੱਡ ਕੇ ਉਹੀ ਛੱਡ ਕੇ ਗਿਆ ਹੁਣ ਅੱਡੇ ਤੋਂ ਲੈ ਕੇ ਆਈ। ਉਹਨੂੰ ਕਹਿੰਦੀ ਕਿ ਤੈਨੂੰ ਮੈਂ ਰਿਸ਼ਤਾ ਕਰੂ।
ਹਾਂ
ਮੈਂ ਕਿਹਾ ਵੀ ਇਹਦੇ ਲਾਰੇ ਲੂਰੇ ਨੇ ਕੱਲੇ, ਕੀ ਲੈਣਾ ਗਾ ਇਹ ਬਰਿਆ ਤਰਿਆ ਕੇ ਤੈਨੂੰ ਐ ਹੋਊ ਵੀ ਮੈਨੂੰ ਰਿਸ਼ਤਾ ਕਰਾਊ, ਇਹ ਆਹ ਰਿਸ਼ਤੇ ਨਹੀਂ ਘੁਮਾਉਂਦੀ ਫਿਰ ਤੈਨੂੰ ਮੋਟਰ ਆ ਕੇ ਕਹਿੰਦਾ ਹਾਂ, ਕਹਿੰਦਾ ਨੂੰ ਕਿਹਾ ਸੀ ਕਿ ਮੈਨੂੰ ਛੱਡਿਆ। ਮੈਂ ਕਿਹਾ ਬਾਈ ਬਣ ਕੇ ਕਿਤੇ ਵੀ ਲੈ ਕੇ ਨਾ ਜਾਈ ਇਹਨੂੰ, ਤੂੰ ਟਲ ਜੀ, ਚਾਹੇ ਤੈਨੂੰ ਕਿਤੇ ਮਰਜ਼ੀ ਮਿਲੇ, ਚਾਹੇ ਤੁਹਾਡੇ ਘਰੇ ਜਾਏ। ਮੈਂ ਕਿਹਾ ਇਹ।
ਕੋਈ ਨਾ, ਉਹਨੂੰ ਟਾਲਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਉਹਨੂੰ ਸੱਤੂ ਨੂੰ ਕਰਤਾ ਫੋਨ, ਆਉਂਦਾ ਬਾਈ।
ਆਉਂਦਾ ਹੈਗਾ।
ਹਾਂ
ਨਾਲੇ ਤਾਂ ਫਿਰ ਕਹੀ ਗਿਆ ਕਿ ਮੈਥੋਂ ਕੰਮ ਆ ਮੇਰੇ ਕੋਲੇ, ਮੈਥੋਂ ਆਇਆ ਨਹੀਂ ਜਾਣਾ।
ਮੈਂ ਤਾਂ ਕਹਿਤਾ ਤੇ ਉਹਨੂੰ ਬਾਈ, ਮਹਾਂ ਦੇਖ ਮੈਥੋਂ ਤਾਂ ਆਇਆ ਨਹੀਂ ਜਾਂਦਾ ਹੈਗਾ ਨਾ, ਮੇਰੀ ਗੱਲ ਸੁਣੀ ਇਹ। ਮਾਂ ਚੱਲ ਤੂੰ ਹੀ ਆ ਜਾ, ਕੁਛ ਨਹੀਂ ਹੁੰਦਾ, ਔਖਾ ਸਕਾਲਾ ਹੋਰ ਕੀ ਹੈ, ਆ ਜਾਊਗਾ ਕਹਿੰਦਾ।
ਇਹਨੂੰ ਹੁਣ ਇਹਨੂੰ ਮੇਰੀ ਗੱਲ ਸੁਣ, ਕਹਿ ਦੇ ਪਿੱਛ ਪਾ ਕੇ ਵੀ ਅੰਦਰ ਬੈਠੀ ਰਹੇ, ਬਾਹਰ ਨਹੀਂ, ਨਾਲ ਨਿਗਾਹ ਰੱਖੀ ਦੇ, ਇਹ ਨਹੀਂ ਪਤਾ
ਮੈਂ ਮੈਂ ਨਹੀਂ ਛੇੜਦੀ, ਮੈਂ ਨਹੀਂ ਛੇੜਦੀ, ਮੈਂ ਨਹੀਂ ਪੰਗਾ ਲੈਂਦੀ ਹੈਗੀ। ਹੁਣ
ਫਿਰ ਭਾਈ ਜਿੰਦਾ ਲਾ ਦੇ ਬਾਹਰ ਨੂੰ, ਹੋਰ ਤਾਂ ਕੋਈ ਹੱਲ ਨਹੀਂਗਾ ਇਹਦਾ। ਇਹ ਨਹੀਂ ਪਤਾ ਕਿੱਦਾਂ ਟੱਪ ਜਾਊ, ਇੱਥੇ ਘਰੇ ਆਇਆ ਬੈਠਾ ਹੋਵੇ।
ਮੇਰੀ ਗੱਲ ਤਾਂ ਸੁਣ ਲੈ, ਹੁਣ ਜਿੰਦਾ ਲਾਉਣ ਦੀ ਕੀ ਜ਼ਰੂਰਤ ਹੈਗੀ ਜਦੋਂ ਆਉਂਦਾ ਬਾਈ।
ਹਾਂ, ਜੇ ਆਉਂਦੇ ਵੇਲੇ ਨੂੰ ਭੱਜ ਗਈ
ਨਾਲੇ ਮੇਰੀ ਗੱਲ ਮੇਰੀ ਗੱਲ ਸੁਣ ਲੈ, ਜੇ ਇਹਦੇ ਕੰਨੀ ਪਊਗੀ ਫੇਰ ਇਹ ਉੱਚੀ ਨਾ ਬੋਲ, ਜਿਹਨੂੰ ਸੁਣ ਗਿਆ ਫੇਰ ਵਗ ਜਾਊਗੀ।
ਫੇਰ ਜਾ ਕੇ ਬਾਹਰ ਚ ਖੜ ਜਾਂਦੀ ਜਾਂ ਖੜੀ ਰਹਿੰਦੇ, ਮੈਂ ਤਾਂ ਕੀ ਲੈਣਾ ਯਾਰ।
ਖੜੀ ਰਹਿਣ ਦੇ, ਕੋਈ ਬੋਲਣ ਦੀ ਲੋੜ ਨਹੀਂ ਹੈਗੀ, ਕੋਈ ਗੱਲ ਨਹੀਂ ਆ, ਹੁਣ ਆਜੂਗਾ ਬਾਈ, ਤੁਰਿਆ ਹੋਇਆ ਹੈਗਾ।
ਕੀ ਆ ਜਾਊਗਾ, ਸਿਰ ਦਰਦ ਮੈਂ ਨਾ ਸੌਂ ਲੱਗੇ ਨੇ, ਏਡਾ ਬਲੱਡ ਵਧਿਆ ਪਿਆ
ਕਹਿ ਦਾਂਗੇ ਭਾਈ ਲਾ ਜਾ, ਦੇਖਾ ਸਾਥੋਂ ਨਹੀਂ ਸਮਝਦੀ ਹੈਗੀ ਇਹ।
ਕਿ ਬਈ ਨਹੀਂ ਬੰਦਾ ਹੱਸਦਾ ਖੇਡਦਾ ਆਵੇ, ਅੱਗੀ ਸਦਕੇ ਆਵੇ। ਉੱਤੋਂ ਮੈਨੂੰ ਤਾਂ ਫਿਕਰ ਹੋਈ ਪਈ ਹੈਗੀ। ਚੱਲ ਜੇ ਇਹ ਸਿਆਣੀ ਹੁੰਦੀ ਨਾ, ਆਪਾਂ ਘਰੇ ਛੱਡ ਜਾਂਦੇ। ਆ ਗਾਹਾਂ ਆਪਣੇ ਨਾਲ ਫਿਰ ਮਾਮੇ ਕੇ ਮੁੰਡੇ ਦਾ ਵਿਆਹ ਆ ਗਿਆ, ਉੱਥੇ ਜਾਣਾ ਪਊਗਾ। ਹੁਣ ਘਰ ਦੱਸ ਕਿਹਨੂੰ ਸਮਾਈਏ? ਜੇ ਇਹਨੂੰ ਪਤਾ ਲੱਗ ਗਿਆ ਤਾਂ ਘਰੋਂ ਨਹੀਂ ਨਿਕਲਣੀ।
ਕਿਹਦਾ ਵਿਆਹ ਗਿਆ?
ਮਾਮੇ ਦੇ ਮੁੰਡੇ ਦਾ, ਮਾਮੇ ਦਾ ਫੋਨ ਆਇਆ ਸੀ, ਕਹਿੰਦਾ ਵਿਆਹ ਦੀਆਂ ਤਿਆਰੀਆਂ ਰੱਖਿਓ ਭਾਈ।
ਅੱਛਾ
ਹੁਣ ਅੱਗੇ ਘਰ ਕਿਸੇ ਨੂੰ ਵੀ ਹੁਣੀ ਕਹਿ ਦਿਓ, ਆਪਦੇ ਰਿਸ਼ਤੇਦਾਰ ਨੂੰ ਵੀ ਸੰਭਾਲ ਲਿਓ, ਅੱਗੇ ਆਪਣੇ ਜੱਸੀ ਦੇ ਸਹੁਰਿਆਂ ਨੂੰ ਕਹਿ ਦਿਓ।
ਹੂੰ ਹੂੰ
ਮੈਂ ਕੀ ਦੱਸੀਏ, ਉਹ ਤਾਂ ਇੱਥੇ ਪਹਿਲਾਂ ਹੀ ਬੈਠੀ ਹੈਗੀ, ਉਹਨੂੰ ਤਾਂ ਅਸੀਂ ਘਰੋਂ ਕੱਢਣ ਨੂੰ ਫਿਰਦੀ ਹੈਗੀ।
ਉਹਨਾਂ ਨੂੰ ਐ ਹੋਣਾ ਵੀ ਆਪਦੀ ਮਾਂ ਨੂੰ ਬੁਲਾ ਲੂਗੀ ਘਰ ਸਾਂਭਣ ਵਾਸਤੇ। ਉਹਨਾਂ ਨੂੰ ਮਾਂ ਦੀ ਕਰਤੂਤ ਦਾ ਕੀ ਪਤਾ ਵੀ ਇਹ ਜਿਹੇ ਲੱਛਣ ਕਰਦੀ ਉਰੇ ਆ ਕੇ।
ਫਿਰ ਉਹੀ ਤਾਂ ਗੱਲ, ਨਾਲੇ ਇਹਦੇ ਕੰਨ ਵੇਲ ਨਾ ਪੈ ਜੇ ਗੱਲ, ਇਹ ਤਾਂ ਇੱਥੇ ਹੀ ਅੱਡੇ ਹੀ ਲਾ ਕੇ ਬਹਿ ਜੂਗੀ। ਹਾਂ,
ਮੈਂ ਤਾਂ ਕਹਿੰਨੀ ਆ ਹੁਣ ਇਹਦੇ ਕੰਨ ਗੱਲ ਨਾ ਕਰਨੀ ਪਾ ਦੀ ਕਿਤੇ। ਉਹਨੂੰ ਐਂ ਕਹਦੇ ਜਾ ਕੇ, ਨਾਲੇ ਨਾਲ ਕਹਦੇ ਉਰੀ ਨਾ ਖੜੀ ਰਹਿ ਹੁਣ, ਤੱਤਾ ਪਾਣੀ ਹੋਇਆ ਪਿਆ ਕਹਦੇ।
ਨਹਾਉਣ ਨੂੰ ਇਹਨੇ ਗਾਹਾਂ ਦੀ ਮੈਥੋਂ ਹੋਰ ਟਿਊਸ਼ਨ ਮਾਸਟਰ ਨਹੀਂ ਲੱਗੀ ਐ ਵੀ ਸਕੂਲਾਂ 'ਚ ਜਾਣਾ ਹੈਗਾ ਪੜਾਉਣਾ, ਹੋਰ ਨਾ ਨਹਾਉਣ ਦੇ
ਕੁਛ ਮਰਜ਼ੀ ਲੱਗੀ ਹੋਵੇ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ, ਕਹਦੇ ਗਰਮ ਪਾਣੀ ਹੋਇਆ ਪਿਆ ਮਾਂ ਨਹਾ ਲੈ ਜਾ ਕੇ। ਕਿੰਨੇ ਦਿਨ ਹੋ ਗਏ ਬਈ ਨਹਾਤੀ ਨਹੀਂ ਹੈਗੀ।
ਵੀ ਮੈਨੂੰ ਨਹਾ ਲੈਣ ਦੇ ਬਸ ਮੈਨੂੰ।
ਮੈਨੂੰ ਲੱਗਦਾ ਉੱਥੇ ਵੀ ਨਹਾ ਕੇ ਆਈ ਹੋਗੀ ਇਹ।
ਚਲ ਆਪਾਂ ਕੀ ਲੈਣਾ ਹੈ, ਆਪਾਂ ਵਗ ਜੂ, ਆਪਾਂ ਕੀ ਦੱਸ ਦੋ ਕਰਾਉਣਾ ਚਾਰ ਪਾਉਣਾ, ਤੂੰ ਮੈਨੂੰ ਪਾਣੀ ਪਾ ਦੇ।
ਨਾ ਨਾ, ਉਹ ਤੁਸੀਂ ਬਾਅਦ ਚ ਨਹਾ ਲਿਓ, ਕੋਈ ਨੀ, ਤੁਸੀਂ ਗਿੱਦਰ ਛੱਡ ਲਿਓ ਫੇਰ ਨਹਾ ਲਾਂਦੇ ਮਾਂ ਨੂੰ। ਜਾਂ ਕਹਿ ਦੇ
ਚਲ ਕਹਿ ਦਿੰਨਾਗਾ।
ਜਾਂ ਵਗ ਜਾ ਹੁਣ।
ਫੇ ਮੇਰੇ ਤੇ ਕਾਹਤੋਂ ਰੱਖ ਦਿੰਦੀ ਤੂੰ? ਮੈਂ ਤੈਨੂੰ ਕੁਛ ਕਹਿੰਦਾ ਵੀ ਨਹੀਂ।
ਮੈਂ ਕਦੋਂ ਹਰਖੀਆਂ ਤੇਰੇ ਤੇ, ਤੂੰ ਵਿੱਚ ਠਫਾਨੇ ਡਾ ਲੈਣਾ, ਕਹਿੰਦਾ ਮੈਨੂੰ ਨਾ ਲਾਂਦੇ।
ਵੀ ਮੈਂ ਤੈਨੂੰ ਇਹ ਗੱਲ ਕਿਹਾ ਵੀ ਆਦੀ ਮਾਂ ਨੂੰ ਅੰਦਰ ਬਾੜ ਲੈ, ਫਿਰ ਮੈਂ ਇੱਥੋਂ ਪੁੱਠਾ ਇਹਦਾ ਬੋਲੇ ਜੋ ਤੋਂ
ਤੂੰ ਕਹਿ ਦੇ ਜਾ ਕੇ, ਕਹਿੰਦੇ ਗਰਮ ਪਾਣੀ ਹੋਇਆ ਪਿਆ ਨਹਾ ਲੈ, ਜਾਂ ਕਹਿ ਦੇ।
ਨਾਲ। ਬੀਬੀ ਤਾਂ ਕਿਹੜਾ ਸੁਣਦੀ ਹੈਗੀ। ਹੋਰ ਬਈ ਕੀ ਹਾਲ ਨੇ?
ਹੋਰ ਹੋਰ ਠੀਕ ਆ ਬਾਈ, ਤੂੰ ਦੱਸ?
ਵਧੀਆ।
ਵਧੀਆ। ਕਿਵੇਂ ਇਹਦੇ ਨਾਲ ਪੰਗੇ ਲੱਗ ਰਹੇ ਨੇ?
ਕੁਛ ਨਹੀਂ, ਇਹ ਤਾਂ ਚੈਨ ਜੀ ਲਹੀ ਪੇਸ਼ੀ। ਚੱਲ ਸ਼ੁਕਰ ਆ ਤੂੰ ਆ ਗਿਆ। ਉਹ ਗੱਲ ਆ, ਮੈਂ ਤਾਂ ਜੱਸੀ ਨੂੰ ਕਿਹਾ ਚੱਲ ਵੀ ਹਾਰ ਕੇ ਤੂੰ ਛੱਡਿਆ। ਫਿਰ ਉਹ ਕਹਿੰਦੀ ਮੈਂ ਵੀਰੇ ਨੂੰ ਫੋਨ ਕਰਤਾ, ਕਹਿੰਦੀ ਚੱਲ ਆਉਂਦਾ ਹੈਗਾ। ਕਹਿਣ ਤਾਂ ਦੇਖ ਬਈ ਜੀ ਕਰਦਾ ਨਹੀਂ ਹਨਾ, ਇਹਨੇ ਤਾਂ ਨਾ ਸੱਚੀ ਬੜਾ ਤੰਗ ਕਰ ਛੱਡਿਆ ਇਸ ਦਾ।
ਬਾਈ ਪਤੀ ਹੈ ਹੁਣ ਯਾਰ, ਮੈਂ ਤਾਂ ਬਥੇਰੇ ਹਾੜੇ ਕੱਢੇ ਦੀ ਜਦੋਂ ਆਈ ਹੈ, ਮੈਂ ਕਿਹਾ ਮੈਂ ਜੱਸੀ ਨੂੰ ਵੀ ਫੋਨ ਕਰਦਾ। ਹੁਣ ਕੀ ਕਹੀਏ ਬਾਈ, ਸੁਣਦੀ ਨਹੀਂ ਹੈਗੀ ਕਿਸੇ ਦੀ ਯਾਰ।
ਹੁਣ ਜੇ ਆਪ ਬੋਲਦੇ ਆ ਤੇਰਾ ਬੋਲਿਆ ਸਰ ਜੂਗਾ, ਜੇ ਮੈਂ ਬੋਲਦਾ ਫਿਰ ਮੈਂ ਲਵਾਜਦਾ ਭੈੜਾ ਅਕਸਰ ਨੂੰ ਕਿਵੇਂ ਆ, ਮੈਂ ਤਾਂ ਫਿਰ ਜਵਾਈ ਇੱਕ ਤਰ੍ਹਾਂ ਦਾ ਆ ਗਿਆ ਨਾ। ਹੁਣ ਜੱਸੀ ਬੋਲੀ, ਜੱਸੀ ਦੀ ਇਹ ਗੱਲ ਸੁਣਦੀ ਨੀ ਗੀ ਨਾ।
ਉਹਨੂੰ ਸੁਣਦੀ ਨਹੀਂ ਬਾਈ ਕਿਸੇ ਦੀ।
ਇਹ ਗੁੱਸਾ ਮੰਨੇ ਜਾਵੇ ਤਾਂ ਹੁੰਦਾ, ਗੁੱਸਾ ਮੰਨ ਕੇ ਵੀ ਵਗ ਜੇ। ਇੱਥੇ ਸਾਡੇ ਤਾਂ ਗੁੱਸੇ ਨਹੀਂ ਮੰਨਦੇ, ਤਾਂ ਕਿਵੇਂ ਮਰਜ਼ੀ ਬੋਲੀ ਜਾਈਏ। ਇਹ ਤੁਹਾਡੇ ਨਾਲ ਤਾਂ ਗੁੱਸੇ ਹੋ ਕੇ ਇੱਥੇ ਆ ਜਾਂਦੀ ਹੈਗੀ।
ਢੀਠ ਹੋ ਰਹੀ ਹੈ ਬਾਈ ਯਾਰ, ਕਹਿਣ ਨੂੰ ਤਾਂ ਨਹੀਂ ਜੀ ਕਰਦਾ ਮਾਂ ਹੈ, ਹੁਣ ਕੀ ਕਰੀਏ ਫਿਰ, ਅੱਕਿਆਂ ਨੂੰ ਸਾਰਾ ਕੁਝ ਕਹਿਣਾ ਪੈਂਦਾ ਜਦੋਂ ਕਹਾਉਂਦੀ ਹੈ।
ਓਏ ਹੋਰ ਆ, ਹੁਣ ਤੇਰਾ ਵੀ ਤਾਂ ਉਹ ਗੱਲ ਆ ਵੀ ਕਿਹੜਾ ਜੀ ਕੱਲਾ ਕਹਿਰਾ ਜਾਣਾ ਹੈਗਾ।
ਹੂੰ
ਉਹ ਗੱਲ ਆ, ਲੋਕਾਂ ਨੂੰ ਤਾਂ ਹੀ ਹੋ ਵੀ ਆਪਦੀ ਮਾਂ ਨਾਲ ਬਣਾਉਂਦਾ ਨਹੀਂਗਾ।
ਉਹ ਇਹੀ ਗੱਲ ਹੈ ਬਾਈ, ਜਦੋਂ ਤੁਰੀ ਰਹਿੰਦੀ ਹੈ, ਕਦੇ ਕਹਿੰਦੀ ਹੈ ਸਾਡੇ ਨਾਨਕੇ ਵਗ ਜਾਂਦੀ ਹੈ ਉੱਥੇ, ਉਹਨਾਂ ਨੂੰ ਐ ਉੱਥੇ ਜਾ ਕੇ ਕਹਿੰਦੀ ਐ ਨਹੀਂ ਕਰਦੇ, ਬਾਹ ਨਹੀਂ ਕਰਦੇ। ਉਹੀ ਗੱਲ ਹੈ ਭਾਈ, ਘਰੇ ਉਹ ਤੇਰੀ ਭੈਣ ਹੈ, ਉਹ ਲੜੀ ਜਾਂਦੀ ਹੈ ਫਿਰ ਇਹਦੇ ਨਾਲ ਵੀ ਮੇਰੀਆਂ ਗੱਲਾਂ ਕਰਦੇ, ਚੁਗਲੀਆਂ ਕਰਦੀ ਹੈ ਯਾਰ।
ਮੈਂ ਫਿਰ ਉਹ ਤਾਂ ਵੀ ਬੋਲੂਗੀ। ਨਾਲੇ ਮੈਂ ਇਹੀ ਗੱਲ ਕਹੀ ਸੀ, ਮੈਂ ਕਿਹਾ ਬੇਬੀ ਮੇਰੀ ਗੱਲ ਸੁਣ, ਤੂੰ ਕੀ ਇੱਕ ਕੰਮਾਂ ਤੋਂ ਲੈਣਾ ਹੈਗਾ? ਅੱਗੇ ਮੈਂ ਪਹਿਲਾਂ ਬਥੇਰਾ ਕੰਮ ਕੀਤਾ, ਮੈਂ ਤਾਂ ਕੇ ਵਿੱਚ ਪੰਗੇ। ਮੈਂ ਕਿਹਾ ਤੂੰ ਪੰਗੇ ਲਈ ਨਾ, ਤੂੰ ਆਪਦਾ ਮੰਜੇ ਤੇ ਬੈਠ। ਜੇ ਤਾਂ ਤੈਨੂੰ ਹਾਂ ਸੱਤੂ ਰੋਟੀਆਂ ਦਾ ਵਿਆਹ ਤੇਰੀ ਮਾਂ ਨੂੰ ਨਾ ਰੋਟੀ ਦੇਵੇ, ਫੇਰ ਤਾਂ ਤੂੰ ਮੈਂ ਕਿਹਾ ਕਹੇ ਤੈਨੂੰ ਹਾਂ ਰੋਟੀ ਮਿਲ ਜੂ, ਰੋਟੀ ਤੂੰ ਆਪਦੀ ਖਾ ਲੈ, ਜਿਹੇ ਜਿਹਾ ਮਰਜ਼ੀ ਕੰਮ ਕਰਨ। ਉਹ ਸੰਭਰਦੀ ਨੀ ਚੱਜ ਨਾਲ, ਉਹ ਮੁੰਡਾ ਮੈਂ ਸਾਨੂੰ ਨੀ ਸਾਂਭਦਾ, ਉਹ ਐ ਨਹੀਂ ਕਰਦੀ, ਉਹ ਐ ਨਹੀਂ ਕਰਦਾ, ਉਹ ਖੇਤ ਨਹੀਂ। ਮੈਂ ਕਿਹਾ ਤੂੰ ਕੀ ਲੈਣਾ, ਤੈਨੂੰ ਤਾਂ ਰੋਟੀ ਮਿਲ ਜੂ ਨਾ, ਸਾਰਾ ਕੰਮ ਬਾਹ ਵਧੀਆ ਫਸਲ ਕਰਦਾ, ਹੋਰ ਕਿਵੇਂ ਕਰੇ? ਮੈਂ ਕਿਹਾ ਉਹ ਪ- ਮੈਂ ਉਹੀ ਕਹਿਣਾ, ਮੈਂ ਕਿਹਾ ਜਦੋਂ ਤੂੰ ਵ- ਵਿੱਚ ਵੜੀ ਜਾਂਦੀ ਹੈ, ਪੰਗੇ ਲੈਂਦੀ ਹੈ, ਫਿਰ ਵੀ ਅਗਲੀ ਖਿੱਚ ਜਾਂਦੀ ਹੈਗੀ, ਅਗਲੀ ਬਗਾਨੀ ਧੀ ਹੈਗੀ, ਤੂੰ ਉੱਤੇ ਹਕੂਮਤ ਚਲਾਉਣੀ ਹੈਗੀ।
ਕਾਹਨੂੰ ਕਰਦੇ ਆ, ਸਾਰਾ ਦੂਣਾ ਸਮਾਂ ਕਰਨ ਨਹੀਂ ਦਿੰਦੀ ਬਈ। ਹਾਂ ਹਾਂ, ਕਰਨ ਨਹੀਂ ਦਿੰਦੀ।
ਅੱਜ ਕੱਲ ਹਕੂਮਤ ਕੌਣ ਚੱਲਦਾਗਾ?
ਉਹੀ ਤਾਂ ਗੱਲ ਆ ਵੀ ਤੂੰ ਤਾਂ ਇੱਕ ਪਾਸੇ ਬੈਠੀ ਖਾਈ ਚੱਲ, ਲੋੜੇ ਨਹੀਂ ਤੈਨੂੰ ਤਾਂ, ਆਰਾਮ ਆਰਾਮ ਕਰ।
ਲੈ ਹਜੇ ਵੀ ਦੇਖ ਲੈ ਬੋਲੀ ਜਾਂਦੀ ਹੈਗੀ ਜੱਸੀ ਨਾਲ। ਇਹ ਨਹੀਂ ਪਤਾ ਪਤਾ ਲੱਗ ਗਿਆ ਹੋਵੇ ਤੇਰਾ, ਅਸੀਂ ਤਾਂ ਦੱਸਿਆ ਨਹੀਂ ਵੀ ਤੂੰ ਆ ਰਿਹਾ ਆਏਗਾ। ਜੇ ਮੈਂ ਦੱਸਤੇ ਤਾਂ ਇਹ ਨਹੀਂ ਪਤਾ ਚੱਲ ਜੇ ਕਿਤੇ ਇੱਧਰ ਨੂੰ।
ਹੋਰ ਐ ਨਹੀਂ ਪਤਾ ਬਈ ਗਾਹਾਂ ਲੰਘ ਜਾਂਦੀ।
ਚੱਲ ਹੋਰ ਬਈ ਡਹਾਂ ਹੀ ਮੈਂ ਤਾਂ ਹੁਣ ਨਿਗਾਹ ਤੇ ਖੜਾ ਇੱਕ ਆਉਂਦਾ।
ਇੱਥੇ ਚੱਕ ਕੇ ਝੋਲਾ।
ਮੈਂ ਕਿਹਾ ਬਾਹਰ ਇੱਕ ਦੋ ਸਾਡੇ ਪਿੰਡ ਚ ਮੁੰਡੇ ਜਾਣਦੇ ਇਹਨੂੰ, ਜਾਣਦੇ ਨੇ ਮਾੜਾ ਮੋਟਾ ਚ ਚੌੜ ਚੂੜ ਚ ਕਰਦੇ, ਉਹਨਾਂ ਨਾਲ ਗੱਲਾਂ ਮੈਂ ਆਖ ਮੈਨੂੰ ਸਤਾਰ ਕੇ ਆ ਕੇ ਇੱਥੇ ਮਾਸੀ ਦੀ ਕੁੜੀ ਕੋਲੇ ਉਹਨਾਂ ਨੂੰ ਮੈਂ ਹਰ ਕੇ ਸਮਝਾਇਆ, ਮੈਂ ਕਿਹਾ ਬਾਈ ਬਣ ਕੇ ਕਿਤੇ ਤੁਸੀਂ ਚੱਕ ਕੇ ਲੈ ਜਾਓ, ਮੈਂ ਕਿਹਾ ਬਾਅਦ ਚ ਔਖਾ ਮੈਨੂੰ ਹੁੰਦਾਗਾ।
ਲੈ ਹਾਂ, ਹੋਰ ਅਗਲਾ ਸਾਲ ਤੁਹਾਡੇ ਲਿਹਾਜ਼ ਵਾਲਾ ਹੁੰਦਾ ਬਈ, ਅਗਲਾ ਕਹਿੰਦਾ ਵੀ ਚੱਲ ਆ ਹੈ ਉਹਨੇ ਹਨਾ, ਅਗਲੇ ਨੂੰ ਕਿਹੜਾ ਪਤਾ ਵਿੱਚੋਂ ਗੱਲ ਦਾ।
ਫਿਰ ਅਗਲੇ ਨੂੰ, ਹਾਂ ਅਗਲੇ ਨੂੰ ਕੀ ਪਤਾ ਨਾ। ਹੋਰ ਬੜਾ ਦੁਖੀ ਕਰ ਹੱਡਿਆ।
ਚੱਲ
ਨਹੀਂ ਰਹਿਣ ਤਾਂ ਬਾਈ ਥਾਂ ਦੀ ਮੈਨੂੰ ਤਾਂ ਸੌਖੀ ਸੀ ਤੇ ਦਸ ਦਿਨ ਲਾ ਲੈਂਦੇ ਇੱਥੇ।
ਕਾਹਨੂੰ ਸੁੱਖ ਵਾਲੀ ਕਾਹਨੂੰ ਆ ਬਈ, ਇਹ ਤਾਂ ਦੁੱਖ ਦੇਣ ਵਾਲੀ ਆ, ਸੁੱਖ ਨਹੀਂ ਇਹ ਦਿੰਦੀ।
ਹਾਂ ਉਹ ਕਹਿੰਦਾ ਮੇਰੇ ਕਿਹੜਾ ਮਾਂ ਇੱਕ ਕੁ- ਕੁੜੀ ਹੈ, ਚੱਲ ਵੀ ਇੱਕਾ ਜੱਸੀ ਹੈ, ਦੋਨੇ ਨਾਲ ਚੱਲਣ ਨਾਲੇ ਇੱਕ ਸਿਆਣੀ ਬੁੜੀ ਦਾ ਆਹੀ ਹੁੰਦਾ ਵੀ ਸਿਆਣੀ ਬੁੜੀ ਹੋਵੇ ਕਿਤੇ ਘਰੇ, ਸਾਨੂੰ ਤਾਂ ਸੁਖੀ ਸੀ ਦੋਨੇ ਚੱਲ ਇੱਕੋ ਜੀਆਂ ਸੀ।
ਹਾਂ ਲੈ ਸੁੱਖ ਤਾਂ ਹੁੰਦਾ ਬਈ, ਪਰ ਫਿਰ ਸੁੱਖ ਦੇਣ ਵਾਲੀ ਨਹੀਂ ਹੈਗੀ ਨਾ, ਸੁੱਖ ਤਾਂ ਹੁੰਦਾ ਬੰਦੇ ਦਾ ਸਿਆਣੇ ਦਾ।
ਇੱਥੇ ਆ ਕੇ ਵੀ ਬਈ ਪੰਗੇ ਲਈ ਜਾਊ ਆਪ, ਕਦੇ ਆਖੂ ਬੱਠਲ ਇੱਥੇ ਧਰਤਾ, ਸਾਬਣ ਇੱਥੇ ਧਰਤੀ, ਵੀ ਤੂੰ ਇਹ ਚੀਜ਼ਾਂ ਤੋਂ ਕੀ ਲੈਣਾਗਾ
ਹਾਂ ਚੱਲ ਇੱਥੇ ਵਾਲਾ ਕਹਿੰਦੇ ਮਾੜਾ, ਹਜੇ ਜਿਹੜਾ ਤੀਜੇ ਥਾਂ ਤੁਹਾਡੇ ਇੱਥੇ ਗਾਹਾਂ ਵਗ ਜਾਂਦੀ ਹੈ ਬਾਈ, ਉਹ ਜਮੀ ਮਾੜਾ ਹੈਗਾ।
ਬਈ। ਉਹਨਾਂ ਨਾਲ ਆਪਣੀ ਨਹੀਂ ਬਣਦੀ ਵੀ ਤੂੰ ਉਹਨਾਂ ਦੇ ਜਾਣ ਬੁੱਝ ਕੇ ਕਿਉਂ ਜਾਂਦੀ ਹੈ?
ਹਾਂ
ਸੌ ਗੱਲਾਂ ਕਰਨਗੇ, ਸੌ ਚੁਗਲੀਆਂ ਹੋਣਗੀਆਂ ਆਪਾਂ ਨੂੰ। ਮੈਂ ਕਿਹਾ ਵੀ ਅਗਲਾ ਸੌ ਸੌ ਗੱਲਾਂ ਬਣਾਊ, ਫਿਰ ਇਹ ਆ ਕੇ ਸੁਣਾਉਂਦੀ ਹੈਗੀ।
ਹਾਂ ਉਹੀ ਤਾਂ ਗੱਲ ਹੈ ਬਈ, ਉਹੀ ਗੱਲ ਹੈ।
ਮੈਂ ਕਿਹਾ ਆਪਾਂ ਨੂੰ ਲੋੜ ਕੀ ਹੈ ਫਿਰ?
ਫਿਰ ਗਾਹਾਂ ਇੱਥੇ ਦੂਜੇ ਦਾ ਤਾਂ ਕਹਾਇਆ ਨਹੀਂ ਜਾਂਦਾ, ਫਿਰ ਜੱਸੀ ਨੂੰ ਦੁੱਖ ਲੱਗੂਗਾ, ਤੁਹਾਡਾ ਜ਼ਿਆਦਾ ਆਪਸ 'ਚ ਵਧੂਗਾ।
ਫਿਰ ਮੈਂ ਮੈਂ ਉਹੀ ਗੱਲ ਹੈ ਨਾ, ਹੁਣ ਜਿਹੜੀਆਂ ਉਧਰਲੇ ਘਰ ਵਾਲੀਆਂ ਨੂੰਹਾਂ ਨੇ ਉਹ ਤਾਂ ਇਹ ਗੱਲ ਕਹਿਣਗੀਆਂ ਨਾ ਜੱਸੀ ਨੂੰ ਵੀ ਤੇ ਤੂੰ ਤੇਰੀ ਮਾਂ ਨੂੰ ਤਾਂ ਕੋਈ ਸਾਂਭਦਾ ਨੀ, ਤੇਰਾ ਭਾਈ ਨਹੀਂ ਸਾਂਭਦਾ, ਤੇਰੀ ਭਰਜਾਈ ਨਹੀਂ ਸਾਂਭਦੀ, ਥਾਂ ਥਾਂ ਠੋਕਰਾਂ ਖਾਂਦੇ।
ਹੈਂ ਹਾਂ ਹਾਂ
ਹੁਣ ਕੀ ਪਤਾ ਉਹਨਾਂ ਕੋਲੇ ਕੀ ਗੱਲਾਂ ਕਰਕੇ ਹੀ ਹੈ।
ਹਾਂ ਉਹੀ ਤਾਂ ਗੱਲ ਹੈ ਵੀ ਕੀ ਕਰੀਏ
ਉਹ ਚਲ ਆ ਜਾ ਬਈ ਫਿਰ ਕੋਈ ਹੋਰ ਬਰਿਆਤ ਰਹਿ ਕੇ ਲੈ ਜੀ, ਹੋਰ ਤਾਂ ਕੀ ਹੈਗਾ।
ਤਾਂ ਕੀ ਭਈ ਸਾਰੇ ਆ ਕਿਸੇ ਦੇ ਹੁਣ।
ਹੋਰ ਬਈ ਕਣਕ ਕੁਣਕ ਬੀਜ ਲਈ?
ਹਾਂ ਕਣਕ ਦਾ ਬੀਜ ਲਈ ਦੀ ਬਈ।
ਅੱਛਾ ਚੱਲ ਵਧੀਆ ਕਰਿਆ ਬਈ ਤੂੰ ਆ ਗਿਆ, ਹੋਰ ਨਹੀਂ ਮੈਨੂੰ ਆਉਣਾ ਪੈਂਦਾ ਫਿਰ।
ਹਾਂ ਫਿਰ ਆਉਣੀ ਦੀ ਬਈ, ਜਦੋਂ ਹੁਣ ਸਰਦੀ ਨਹੀਂ ਹੈਗਾ ਕੀ ਕਰੀਏ, ਬਿਨਾਂ ਗੱਲ ਤੋਂ ਆ ਕੇ ਬਹਿ ਜਾਂਦੀ ਹੈ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ। ਹੋਵੇ ਬੰਦਾ ਚੱਲ ਵੀ ਤਿੱਥ ਤਿਉਹਾਰ ਤੇ ਵਿਹਾਰ ਤੇ ਸੋਹਣਾ ਲੱਗਦਾ ਹੈਗਾ।
ਐਂ ਤਾਂ ਮੈਂ ਸਮਝਾਉਂਦੀ ਹੁੰਨੀ ਆ ਮਾਂ ਨੂੰ ਵੀ ਐ ਨੀ ਘਰੋਂ ਤੁਰਦੇ ਹੁੰਦੇ ਹੈਗੇ, ਵੀ ਅਗਲਾ ਕਹਿੰਦਾ ਵੀ ਇਹਦੇ ਭਾਈ ਭਰਜਾਈ ਸਾਂਭਦੇ ਨਹੀਂ ਹੈਗੇ, ਮਾਂ ਮੈਨੂੰ ਐ ਕਹਿਣਗੇ ਉਰੇ।
ਲੈ ਪੁੱਤ ਮੇਰੀ ਗੱਲ ਸੁਣ, ਤੂੰ ਆਪਣੀ ਘਰ ਵਾਲੀ ਦੇ ਪਿੱਛੇ ਲੱਗ ਕੇ ਹਰੇਕ ਕੰਮ ਨੂੰ ਤਾਂ ਮੈਨੂੰ ਜਵਾਬ ਦੇ ਦਿੰਦਾ ਹੈ।
ਕਹਿੰਦੀ ਨੇ ਬਈ ਉਹ ਤਾਂ ਹੁਣ
ਹੁਣ ਮੇਰਾ ਗੋਡਾ ਇੰਨਾ ਦੁਖਦਾ ਸੀ, ਉਹਨੂੰ ਇੰਨੀ ਵਾਰ ਕਿਹਾ ਵੀ ਭਾਈ ਮੋਮ ਲਾ ਦੇ, ਐਂ ਕਰਦੇ, ਕੁਛ ਨਹੀਂ ਕਰਦੀ। ਆਹ ਦੇਖ ਲੈ ਇੰਨੀ ਸਿਆਣੀ ਆ ਕੁੜੀ ਪ੍ਰੀਤ, ਇਹਨੇ ਤਾਂ ਮੇਰਾ ਗੋਡਾ ਠੀਕ ਕਰਤਾ, ਰੋਜ਼ ਮਾਲਿਸ਼ ਕਰਦੀ ਆ।
ਇਹ ਮਾਂ ਕਾਂ ਨੂੰ ਉਦੋਂ ਨਹੀਂ ਤੇਰਾ ਗੋਡਾ ਦੁਖਦਾ ਜ਼ਿਆਦਾ, ਉਹੀ ਗੱਲ ਹੈ ਭਈ ਕੌਲੀਆਂ ਚੱਕ ਚੱਕ ਠੂਲੇ ਚੱਕ ਚੱਕ ਲੋਕਾਂ ਦੇ ਦਾਲਾਂ ਮੰਗਣ ਜਾਂਦੀ ਹੈ।
ਕੀ ਭਾਈ ਆਨਸਰ ਦੇ ਨੂੰ ਜੇ ਇੱਕ ਦਿਨ ਚਲੇ ਗਈ, ਤੂੰ ਤਾਂ ਉਹੀ ਗੱਲਾਂ ਦੇ ਮਿਹਣੇ ਮਾਰੀ ਜਾਂਦਾ। ਫਿਰ ਆਪਣੀ ਤੀਵੀਂ ਨੂੰ ਸਮਝਾ ਦੇ ਵੀ ਦਾਲ ਸਬਜ਼ੀ ਵਧੀਆ ਬਣਾ ਲਿਆ ਕਰੇ, ਨਾ ਉਹ ਚ ਨੂਣ ਨਾ ਮਿਰਚ, ਜਿਵੇਂ ਸਾਬਣ ਜਿਹਾ ਕੋਈ ਸਬਜ਼ੀ ਬਣਾਉਣੀ ਵੀ ਆਉਂਦੀ ਆ ਉਹਨੂੰ।
ਮਾਂ ਤੇਰੇ ਤੱਕ ਪਸੰਦ ਹੀ ਨਹੀਂ ਆਉਂਦਾ, ਤੈਨੂੰ ਕੱਲੇ ਨੂੰ ਬਣਾ ਕੇ ਦਿੰਦੀ ਹੈ, ਸਾਰਾ ਟੱਬਰ ਹੀ ਖਾਂਦਾ ਹੈਗਾ।
ਉਹ ਬਸ ਉਹੀ ਗੱਲ ਆ, ਸਿਆਣਿਆਂ ਦੀ ਗੱਲ ਕਹਿੰਦੇ ਜਦ ਤੀਵੀਂ ਆ ਜਾਂਦੀਆਂ ਨੇ ਮਾਵਾਂ ਤਾਂ ਫਿਰ ਪੁੱਤਾਂ ਨੂੰ ਦਿਖਣੀਆਂ ਹੀ ਨਹੀਂ ਚਾਹੀਦੀਆਂ। ਉਹੀ ਕੰਮ ਤੈਂ ਮੇਰੇ ਨਾਲ ਕਰਿਆ, ਜਦ ਵੀ ਮੈਂ ਤੇਰੇ ਸਾਹਮਣੇ ਆਉਣੀ ਆ ਜਦੇ ਤੂੰ ਮੈਨੂੰ ਬੋਲਣ ਲੱਗ ਜਾਂਦਾ, ਤੂੰ ਇਹਨੂੰ ਐਂ ਕਹਿੰਦੀ ਐਂ ਕਹਿੰਦੀ ਆ। ਭਾਈ ਹੁਣ ਮੈਂ ਪਾਸਾ ਵੱਟ ਲਿਆ, ਹੁਣ ਤੂਰੇ ਵੀ ਨਹੀਂ ਟਿਕਣ ਦਿੰਦਾ।
ਚੱਲ ਅਸੀਂ ਤਾਂ ਭਾਈ ਮਾੜੇ ਹੋ ਗਏ, ਅਸੀਂ ਤਾਂ ਮੰਨਦੇ ਆ ਮਾੜੇ ਆ, ਉਰੇ ਤੂੰ ਕੱਢਦੀ ਆ ਕਿਸੇ ਨਾਲ?
ਉਰੇ ਇਹਨੂੰ ਕਹੀ ਜਾਂਦੀ ਆ ਇੱਥੇ ਨਾ ਤੀਜੇ ਥਾਂ ਲੋਕਾਂ ਦੇ ਵੀ ਤੂੰ ਕੀ ਲੈਣ ਜਾਣੀ ਹੁੰਦੀ ਆ ਜਿਹਦੇ ਬਣਦੀ ਨਹੀਂ ਇਹਨਾਂ ਦੀ।
ਨਾ ਕਿਹਦੇ ਗਈਆਂ ਉਹਨੂੰ ਬੋਲੀ ਜਾਨਾ।
ਗਈ ਗਈ ਕਿਉਂ ਨਹੀਂ ਪੁੱਛ ਜੱਸੀ ਨੂੰ? ਆ ਬਾਈ ਬੈਠਾ ਹੈ।
ਮਾਂ ਫਿਰ ਤੂੰ ਵੀ ਗੱਲ ਮੰਨ ਲਿਆ ਕਰ, ਜੇ ਤੈਨੂੰ ਨਹੀਂ ਸਬਜ਼ੀ ਪਸੰਦ ਹੈਗੀ ਭਾਬੀ ਦੀ, ਚੱਲ ਤੂੰ ਆਪ ਬਣਾ ਲਿਆ ਕਰ, ਮੰਗਣ ਤਾਂ ਨਾ ਜਾਇਆ ਕਰ। ਅਗਲਾ ਸੌ ਇਹਨਾਂ ਨੂੰ ਮਿਹਣੇ ਦਊਗਾ, ਤੈਨੂੰ ਨਹੀਂ ਦਿੰਦਾ ਹੈਗਾ ਕੋਈ।
ਬਾਈ ਉਹ ਤਾਂ ਉਹਨੇ ਵੀ ਕਹਿਤਾ।
ਦੇਖ ਪੁੱਤ, ਮੇਰੀ ਗੱਲ ਸੁਣ, ਸਬਜ਼ੀ ਬਣਾਉਣੀ ਮੈਨੂੰ ਕੋਈ ਔਖੀ ਨਹੀਂ ਹੈਗੀ ਹੈ, ਬੈਠੀ ਬੈਠੀ ਸਾਰਾ ਕੰਮ ਕਰ ਵੀ ਲਵਾਂ। ਉਹ ਤਾਂ ਸਾਰਾ ਕੰਮ ਮੇਰੇ ਤੇ ਹੀ ਸਿੱਟ ਦੂ, ਫਿਰ ਭਾਂਡੇ ਕਹਿੰਦੀ ਉਹ ਤੂੰ ਮਾਂਜ ਹੈ, ਹੋਰ ਕੰਮ ਮੈਂ ਕਰੂੰਗੀ। ਉਹ ਕ- ਜੇ ਤੂੰ ਦੇਖੇ ਰਸੋਈ 'ਚ ਇੰਨਾ ਗਾਹ ਪਾ ਰੱਖਦੀ ਆ, ਉਹ ਵੀ ਪੁੱਤ ਮੈਂ ਆਪ ਸਫਾਈ ਕਰਦੀ ਆ। ਬਸ ਚੁੱਪੇ ਭਲੀ ਆ, ਹੁਣ ਤੂੰ ਮੈਨੂੰ ਬੁਲਾ ਨਾ।
ਤੁਹਾਡੀ ਤਾਂ ਐਂ ਲੜਾਈ ਰਹੂਗੀ।
ਬੀਬੀ
ਮਾਂ ਐਂ ਕਰੋ ਬਾਈ, ਤੁਸੀਂ ਐਂ ਕਰੋ ਹੈ, ਆ ਕੰਮ ਵੰਡ ਕੇ ਦੇ ਦਿਓ, ਭਾਬੀ ਆਪਦੇ ਕੰਮ ਕਰੂਗੀ, ਆਪਦੇ ਕੰਮ ਕਰੂਗੀ, ਕੋਈ ਇੱਕ ਦੂਜੇ ਨਾਲ ਫਾਨਾ ਨਾ ਲਾਵੇ।
ਨਾ ਭਾਈ ਮੈਂ
ਕਿਉਂ ਵੰਡ ਕੇ ਕਰਨਾ?
ਹੋਰ ਕੀ ਆ ਫਿਰ ਮਾਂ?
ਨਾ ਮੈਂ ਕਾਹਤੇ ਕੰਮ ਵੰਡ ਕੇ ਕਰੂੰ, ਮੇਰੇ ਮੇਰੇ ਤੋਂ ਨਹੀਂ ਹੁਣ ਬਣਦੇ ਕੰਮ ਕੁੰਮ।
ਮੈਂ ਤਾਂ ਬਾਈ ਇਹਨੂੰ ਕਹਿੰਦੀ ਨਹੀਂ, ਇਹ ਉਹੀ ਬੈਠੀ ਰਹੇ ਉਹੀ ਬਹੁਤਾ, ਬੈਠ
ਹਾਂ
ਹਾਂ
ਕੇ ਖਾ ਲੇ ਇਹ, ਇਹ ਤੋਂ ਬੈਠ ਕੇ ਵੀ ਨਹੀਂ ਖਾਧਾ ਜਾਂਦਾ।
ਮੈਨੂੰ ਮੈਨੂੰ ਪਤਾ ਹੈ
ਤੂੰ ਬੀਬੀ ਮੇਰੀ ਗੱਲ ਸੁਣ।
ਹਾਂ
ਭਾਈ, ਪਤਾ ਏ ਤੂੰ ਸਾਰੀਆਂ ਉਹਦੀ ਚੱਕ ਚ ਆਇਆ ਹੋਇਆ ਆਪਣੀ ਤੀਵੀਂ ਦੀ ਚ ਹੈ।
ਲੈ ਆ ਦੇਖ ਲੈ, ਦੇਖ ਲੈ ਬਾਈ,
ਮਾਂ ਤਾਂ ਤੈਨੂੰ ਨਹੀਂ ਚੰਗੀ ਲੱਗਦੀ ਹੈਗੀ, ਹੁਣ ਤਾਂ ਭਾਈ ਤੈਨੂੰ ਉਹ ਪਰੋਸ ਕੇ ਦਿੰਦੀ ਆ, ਤੁਸੀਂ ਦੋਏ ਜੀ ਵਧੀਆ ਖਾਂਦੇ ਹੋ, ਫਿਰ ਤੂੰ ਹੁਣ ਮੈਨੂੰ ਕਾਹਨੂੰ ਲੈਣ ਆਇਆ?
ਉਹ ਚੰਗੇ ਤੋਂ ਵੀ ਨਹੀਂ ਲੈਣ ਆ ਗਿਆ ਤੈਨੂੰ। ਜੇ ਮਾਂ ਚੰਗੀ ਨਹੀਂ ਲੱਗਦੀ, ਜੇ ਨਾ ਚੰਗੀ ਲੱਗਦੀ ਕਿਉਂ ਲੈਣ ਆਉਂਦਾ?
ਬੀਬੀ ਇਹਨੂੰ ਬਥੇਰੀ ਫਿਕਰ ਆ, ਬਥੇਰੇ ਨੇ ਫੋਨ ਲਾਏ ਨੇ ਵੀ ਨਿਗਾਹ ਰੱਖਿਓ, ਜਦੋਂ ਤੂੰ ਤੁਰੀ ਉਦੋਂ ਵੀ ਇਹਨੇ ਫੋਨ ਲਾਇਆ।
ਹੂੰ
ਤੂੰ ਕਿਸੇ ਬਾਰੇ ਨਾ ਸੋਚ, ਤੂੰ ਆਪਦੀ ਦੋ ਰੋਟੀਆਂ ਖਾ, ਚਾਹੇ ਉਹ ਭਾਂਡੇ ਤੋੜਨ ਸਮਾਰਨ ਕੋਈ ਲੋਟ ਕਰਨ, ਤੈਨੂੰ ਕੀ, ਤੈਨੂੰ ਤਾਂ ਦੋ ਰੋਟੀਆਂ ਮਿਲ ਜਾਣਗੀਆਂ। ਜੇ ਨਹੀਂ ਦਾਲ ਚੰਗੀ ਲੱਗਦੀ ਤਾਂ ਭਈ ਮੇਰੀ ਗੱਲ ਸੁਣ ਭਈ, ਕਿਸੇ ਤੋਂ ਆਪ ਕਿਸੇ ਨੂੰ ਬੁੜੀ ਨੂੰ ਲਾ ਦੇ ਵੀ ਰੋਟੀ ਦਾਲ ਬਣਾ ਕੇ ਇਹਨੂੰ ਤਾਂ ਦੇ ਜਾਇਆ ਕਰੇ, ਕੁਛ ਨੀ ਹੁੰਦਾ, ਕਲੇਸ਼ ਤਾਂ ਨਿਬੜੂ ਨਾ ਫਿਰ।
ਉਹੀ ਤਾਂ ਗੱਲ ਹੈ, ਨਾਲੇ ਸੋਹਣੀ ਵੀ ਤੂੰ ਮਾਂ ਆਪਦੇ ਘਰੇ ਹੀ ਲੱਗਦੀ ਹੈਗੀ।
ਨਾ ਪੁੱਤ ਮੇਰੀ ਗੱਲ ਸੁਣ, ਫਿਰ ਇਹ ਕਹੂਗਾ ਮੇਰੀ ਘਰ ਵਾਲੀ ਦੀ ਬੇਇੱਜ਼ਤੀ ਕਰਦੀ ਆ ਹੈ। ਸੌ ਵਾਰ ਕਹਿ ਲਿਆ ਵੀ ਭਾਈ ਦਾਲ ਸਬਜ਼ੀ ਵਧੀਆ ਬਣਾਇਆ ਕਰ ਹੈ, ਤਾਂ ਢਿੱਡ ਭਰ ਕੇ ਰੋਟੀ ਖਾਊਂਗੀ। ਅਹ ਕਿੱਥੇ ਰੋਟੀਆਂ ਵੀ ਦੇਖਿਆ ਕਰ, ਇਹੋ ਜਿਹੀਆਂ ਮੋਟੀਆਂ ਬਣਾ ਕੇ ਰੱਖ ਦਿੰਦੀ ਆ।
ਉਹ ਬੀਬੀ ਮੇਰੀ ਗੱਲ ਸੁਣ, ਕਿਸੇ ਕਿਸੇ ਬੁੜੀ ਦਾ ਹੱਥ ਜਾਸੀ ਇਹੋ ਜਿਹਾ ਹੁੰਦਾ, ਕਿਸੇ ਨੂੰ ਨਹੀਂ ਬਣਾਉਣੀ ਹੁੰਦੀ, ਕਿਸੇ ਨੂੰ ਆਪਦੇ ਤਰੀਕੇ ਨਾਲ ਬਣਾਉਂਦਾ, ਬਣਾਉਂਦਾ ਹਰ ਇੱਕ ਸਵਾਦ ਹੁੰਦਾਗਾ, ਪਰ ਹਰ ਇੱਕ ਆਪਦੇ ਤਰੀਕੇ ਨਾਲ ਬਣਾਉਂਦਾ ਹੁੰਦਾਗਾ, ਜ਼ਰੂਰੀ ਤਾਂ ਨਹੀਂ ਹੁੰਦਾ ਵੀ ਉਹ ਤੇਰੇ ਪਸੰਦ ਦੀ ਚੀਜ਼ ਬਣ ਜੇ।
ਹਾਂ
ਲੈ ਕੇ ਬੇਇੱਜ਼ਤੀ, ਬੇਇੱਜ਼ਤੀ ਵਾਲੀਆਂ ਗੱਲਾਂ ਤਾਂ ਦੇਖ ਲੈ ਕਿਹੜੀਆਂ ਕਰਦੀ ਐ, ਕੋਈ ਬੇਇੱਜ਼ਤੀ ਵਾਲੀ ਗੱਲ ਹੁੰਦੀ ਐ ਇਹ?
ਭਾਈ ਬੇਇੱਜ਼ਤੀ ਓ ਕਰਦੇ ਹੋ ਤੁਸੀਂ ਮੇਰੀ ਬੇਇੱਜ਼ਤੀ। ਤੂੰ ਨਿਰਾ ਬੋਲਿਆ ਉਦਣ, ਜੇ ਤੈਨੂੰ ਮੇਰੇ ਨਾਲ ਮਾੜਾ ਮੋਟਾ ਵੀ ਪਿਆਰ ਹੁੰਦਾ ਵੀ ਮੇਰੀ ਮਾਂ ਏ, ਦੱਸ ਜਦ ਮੈਂ ਬੈਗ ਲੈ ਕੇ ਨਿਕਲੀ ਤੁਸੀਂ ਦੋਏ ਜੀ ਬੈਠੇ ਦੇਖੀ ਗਏ, ਇੱਕ ਵਾਰ ਵੀ ਕਿਹਾ ਵੀ ਮਾਂ ਨਾ ਜਾ ਮੈਂ ਤੈਨੂੰ ਲੈ ਕੇ ਜਾਊਂਗਾ ਆਪ?
ਚੱਲ ਮਾਂ ਬਈ ਚੱਲ, ਤਾੜੀ ਹੱਥ ਨਾਲ ਨੀ ਵੱਜਦੀ ਹੁੰਦੀ ਹੈਗੀ, ਕਸੂਰ ਤੁਹਾਡਾ ਵੀ ਹੋਣਾ, ਕਸੂਰ ਹੋਣਾ ਮਾਂ ਦਾ, ਦੋਨੇ ਤੇਰਾ ਆਪਦੇ ਆਪ ਘਰੇ ਬਹਿ ਕੇ ਮਸਲਾ ਸਮਝਾ ਲਿਆ ਕਰੋ।
ਅਸੀਂ ਤਾਂ ਉਹ ਮੇਰੀ ਗੱਲ ਸੁਣ ਲੈ, ਆ ਬੈਠਾ ਗਾ ਤੂੰ, ਨਾਲੇ ਮੈਂ ਇਹਦੀ ਘਰ ਵਾਲੀ ਨੂੰ ਕਹਿਣਾਗਾ ਬੀਬੀ ਇਹ ਦੋਨੇ ਮਾੜੇ ਨੇ, ਬਸ ਤੂੰ ਦੱਸ ਕਿਵੇਂ ਚਾਹੁੰਦੀ ਉਸ ਘਰ ਦੇ ਵਿੱਚ।
ਹਾਂ
ਨਾ ਪੁੱਤ ਦੋਏ ਚੰਗੇ ਨੇ, ਮੈਂ ਮਾੜੀ ਆ।
ਲੈ
ਮੇਰੇ ਤੋਂ ਨਹੀਂ ਬਈ ਇੰਨਾ ਬੋਲ ਹੁੰਦਾ, ਮੇਰੇ ਤਾਂ ਪਹਿਲਾਂ ਹੀ ਬੀਪੀ ਵੱਧ ਗਿਆ ਆ, ਬਲੱਡ ਅੱਗ ਲੱਗਦਾ ਇੰਨਾ ਵੱਧ ਜਾਂਦਾ, ਫਿਰ ਕਹਿ ਦਿੰਦੇ ਨੇ ਮੈਨੂੰ ਬੋਲਦੀ ਆ ਇਹ। ਮੈਂ ਤੇ ਜਾ ਕੇ ਅੰਦਰ ਪੈਣੀ ਆ।
ਫਿਰ ਅਸੀਂ ਮਾੜਿਆਂ, ਸਾਡੇ ਮਾੜਿਆਂ ਨਾਲ ਹੀ ਕੱਟ
ਪੁੱਤ ਮੇਰੀ ਗੱਲ ਸੁਣ ਲੈ,
ਮਾਂ ਮੇਰੀ
ਲੈ।
ਮੈਨੂੰ ਨਾ ਛੇੜੇ।
ਗੱਲ ਤਾਂ ਸੁਣ ਲੈ, ਤੂੰ ਅੰਦਰ ਜਾ ਕੇ ਨਾ ਪੈਣ ਦੀ ਲੋੜ ਨਹੀਂ ਹੈਗੀ, ਤੂੰ ਐਂ ਕਰ ਬਾਈ ਨਾਲ ਬਾਈ ਤੈਨੂੰ ਜਾਂਦਾ ਦਵਾਈ ਦਵਾ ਦੂਗਾ।
ਲੈ ਮੈਂ ਲੈਣ ਆਇਆ ਤੈਨੂੰ, ਅੰਦਰ ਜਾ ਕੇ ਪੈਣੀਆਂ ਕਹਿੰਦੀ ਲੈ
ਨਹੀਂ ਨਹੀਂ ਮੈਂ ਫੇਰ ਫੇਰ ਮੇਰੀ ਗੱਲ ਸੁਣ ਲੈ, ਮੈਂ ਨਹੀਂ ਜਾਂਦੀ ਤੇਰੇ ਨਾਲ, ਨਾ ਮੈਨੂੰ ਕਹੀਂ, ਮੈਂ ਆਪਣੇ ਆਪ ਆ ਜਾਊਂ, ਜਿੱਦਣ ਮੇਰਾ ਜੀ ਕਰੂ ਮੈਂ ਆ ਜਾਊਂਗੀ, ਠੀਕ ਆ?
ਕਿ ਜਾਂਦੀ ਕਾਹਤੋਂ ਨਹੀਂ?
ਜਾਂਦੀ ਤਾਂ ਤੂੰ ਮਾਂ ਹੈ ਨਹੀਂ।
ਹਾਂ, ਮੇਰਾ ਤਾਂ ਹੁਣ ਵਧੀਆ ਉਰੇ ਜੀ ਲੱਗਿਆ ਹੈ।
ਇਹਨਾਂ ਨੂੰ ਦੁਖੀ ਕਰਦੀ ਐ, ਇਹਨਾਂ ਨੂੰ ਦੁਖੀ ਕਰਦੀ ਐ ਤੂੰ।
ਮੈਂ ਕਿਸੇ ਮੈਂ ਕਿਸੇ ਨੂੰ ਦੁਖੀ ਨਹੀਂ ਕਰਦੀ, ਦੁਖੀ ਤਾਂ ਤੁਸੀਂ ਕਰਿਆ ਸੀ ਮੈਨੂੰ।
ਹਾਂ ਅਸੀਂ ਤਾਂ ਦੁੱਖ
ਤੁਹਾਨੂੰ ਭਾਈ ਮੈਂ ਤੁਹਾਨੂੰ ਦੁਖੀ ਕਰਦੀ ਹੂੰ, ਫਿਰ ਮੈਂ ਤੁਹਾਡਾ ਖਹਿੜਾ ਛੱਡ ਕੇ ਆ ਗਈ। ਹੋਰ ਦੱਸ ਕੀ ਭਾਲਦੇ ਹੋ ਮੇਰੇ ਤੋਂ ਤੁਸੀਂ?
ਉਹ ਸਾਨੂੰ ਤਾਂ ਕਰੀ ਆ, ਕੋਈ ਗੱਲ ਨਹੀਂ, ਸਾਨੂੰ ਆਹ ਦੁੱਖ ਹੈ ਜਿਹੜਾ ਇਹਨਾਂ ਨੂੰ ਦੁਖੀ ਕਰਦੀਆਂ ਆ ਕੇ, ਆਹ ਦੁੱਖ ਹੈ ਸਾਨੂੰ, ਸਾਨੂੰ ਤਾਂ ਕਰੀ ਜਾ, ਸਾਡੇ ਤਾਂ
ਮੈਂ ਤਾਂ ਨਹੀਂ ਕੁਛ ਹੁੰਦਾ।
ਲੈ
ਕਰਮਾਂ 'ਚ ਹੈਗੀ ਐ।
ਇਹ ਤਾਂ ਬਈ ਐਂ ਜਦਾਈਆਂ ਕਰਦੀ ਹੈਗੀ, ਜਵਾਕਾਂ ਵਾਂਗੂ ਜਿੱਦੀ ਹੈਗੀ।
ਉਹ ਬਾਗੀ ਅੰਦਰ। ਬਈ ਮੇਰੀ ਗੱਲ ਸੁਣ ਲਓ,
ਉਹੀ ਤਾਂ ਗੱਲ ਆ, ਜਵਾਕ ਹੋਵੇ ਯਾਰ ਥੱਪੜ ਮਾਰੇ ਕੋਈ ਇਹਦੇ। ਹੂੰ
ਮੇਰੀ ਗੱਲ ਤਾਂ ਸੁਣ ਲੈ ਬਈ, ਜਿਵੇਂ ਮਾਂ ਕਹਿੰਦੀ ਉਵੇਂ ਕਰ ਲਿਆ ਕਰ, ਤੂੰ ਵੀ ਭਾਬੀ ਨੂੰ ਸਮਝਾ ਦਿਆ ਕਰ, ਜਿਵੇਂ ਦੀ ਸਬਜ਼ੀ ਕਹਿੰਦੀ ਚੱਲ ਉਵੇਂ ਦੀ ਬਣਾ ਲਿਆ ਕਰ।
ਬਾਈ ਬਥੇਰੀ ਉਹਦੇ ਨਾਲ ਵੀ ਕੁੱਤੇ ਖਾਣੀ ਕਰਦਾ ਹੈ, ਉਹਨੂੰ ਮੈਂ ਕੀ ਨਹੀਂ ਕਹਿੰਦਾ।
ਉਹ ਫਿਰ ਇਹ ਵੀ ਤਾਂ ਫਸਿਆ ਬੈਠਾ।
ਮੈਂ ਉਹਨੂੰ ਕਿਹਾ, ਉਹੀ ਤਾਂ ਗੱਲ ਹੈ, ਮੈਂ ਉਹਨੂੰ ਵੀ ਕਿਹਾ ਮੈਂ ਤੂੰ ਬਣਾ ਕੇ ਦੇ ਦਿਆ ਕਰ ਜਿਹੜੀ ਚੀਜ਼ ਦੀ ਲੋੜ ਹੈ।
ਬਈ ਮੈਂ ਉਰੇ ਤਾਂ ਰੱਖ ਲਾਂ, ਮੈਨੂੰ ਕੋਈ ਬੁਰੀ ਨੀ ਲੱਗਦੀ ਹੈਗੀ, ਚੱਲ ਮੇਰੀ ਮਾਂ ਹੈ, ਮੈਨੂੰ ਵੀ ਸੌ ਮਿਹਣੇ ਦਿੰਦੀਆਂ ਨੇ ਤੀਵੀਆਂ ਵੀ ਪੰਦਰਾਂ ਦਿਨਾਂ ਬਾਅਦ ਤੇਰੀ ਮਾਂ ਉਰੇ ਆ ਜਾਂਦੀ ਹੈ, ਕਿਉਂ ਆਉਂਦੀ ਹੈਗੀ?
ਮੈਂ
ਤੁਹਾਡੀ ਬੇਇੱਜ਼ਤੀ ਹੈ ਬਈ ਇਸ ਗੱਲ 'ਚ।
ਮੈਂ ਕਦੋਂ ਕਹਿਣਾ ਬਾਈ,
ਫਿਰ ਇੱਕ ਦੱਸਦੀ ਇਹ ਹਰ ਇੱਕ ਘਰ ਚ ਕਿ ਵੀ ਮੈਂ ਆਪਦੀ ਨੂੰਹ ਨਾਲ ਕਲੇਸ਼ ਕਰਕੇ ਆਈ ਹਾਂ, ਵੀ ਮੇਰੀ ਨੂੰਹ ਮਾੜੀ ਆ।
ਹੋਰ ਆਪ ਦੱਸ ਕੇ ਆਉਂਦੀ ਹੈ ਬਈ ਜਾ ਕੇ,
ਫਿਰ ਉਹੀ ਆਹੀ ਉਹੀ ਗੱਲ ਆ ਗਈ ਨਾ, ਉਹ ਆਈ ਉਹ ਲੜਦੀ ਆ ਬਾਈ, ਕਹਿੰਦੀ ਮੇਰੀਆਂ ਗੱਲਾਂ ਕਰਦੀ ਆ ਜਾ ਕੇ।
ਫਿਰ ਉਹ ਤਾਂ ਫਿਰ ਲੜੂਗੀ ਭਈ, ਉਹਨੂੰ ਵੀ ਦੁੱਖ ਗੁੱਸਾ ਆਉਂਦਾ, ਗੁੱਸਾ ਫਿਰ ਇਹਨੂੰ ਵੀ ਆਉਂਦਾ ਜਦੋਂ ਵੀ ਸ਼ਰੀਕਣੀਆਂ ਮਿਹਣੇ ਮਾਰਦੀਆਂ ਵੀ ਤੇਰੀ ਮਾਂ ਨੂੰ ਤਾਂ ਕੋਈ ਸਾਂਭਦਾ ਨਹੀਂ।
ਹਾਂ ਫੇਰ
ਜਿੰਨਾ ਜਿੰਨਾ ਨਾਲ ਬਈ ਸਾਡੀ ਬਣਦੀ ਨਹੀਂ ਹੈਗੀ, ਲੜਾਈ ਹੋਈ ਹੋਈ ਹੈਗੀ ਗੁਆਂਢ ਉਹਨਾਂ ਤੇ ਜਾਂਦੀ ਹੈ ਇਹ, ਉਹਨਾਂ ਨੂੰ ਫਿਰ ਸਾਰਾ ਕੁਝ ਦੱਸ ਕੇ ਆਉਂਦੀ ਹੈ।
ਫਿਰ ਉਹੀ ਤਾਂ ਕਹਿੰਦੇ ਆ ਬਾਈ, ਉਹੀ ਤਾਂ ਕਹਿੰਦੇ ਆ। ਫਿਰ ਕਹਿੰਦੀ ਆ ਤੂੰ ਉਹਦੀ ਮਿਹਨਤ ਕਰਦਾ, ਉਹਦੀ ਕਿਉਂ ਤੈਨੂੰ, ਚੱਲ ਤੂੰ ਆ ਗਈ ਰੁੱਸ ਕੇ ਆ ਗਈ, ਤੂੰ ਗਾਹਾਂ ਗੱਲਾਂ ਕਿਉਂ ਕਰਦੀ ਐ? ਉਹ ਮਾੜੀ ਆ, ਉਹ ਫਲਾਣੀ ਆ, ਉਹ ਐਵੇਂ ਆ, ਉਹ
ਉਹੀ ਤਾਂ ਗੱਲ ਹੈ। ਇੱਕ ਤਾਂ ਬਈ
ਮੈਂ ਕਹਿੰਦਾ
ਕੁੱਟ ਜਾਂਦੀ ਆ ਭਈ।
ਇੱਕ ਤਾਂ ਆਪਾਂ ਵੀ ਟੁੱਟ ਕੇ ਪੈ ਜਾਈਏ, ਇੱਕ ਆ ਪ੍ਰੀਤ ਨੇ ਚਮੜਾ ਰੱਖੀ ਅੱਧਾ ਤਾਂ ਨੇ, ਉਹ ਮਾਸੀ ਮਾਸੀ ਕਰ ਕਰੀ ਜਾਂਦੀ ਹੈ ਸਾਰਾ ਦਿਨ।
ਵੀ ਫਿਰ ਉਹਦੇ ਬਾਅਦ ਤਾਂ ਰਿਸ਼ਤੇਦਾਰ ਆ, ਦੇਖ ਆ ਮੇਰੀ ਭੈਣ ਆ ਇੱਕ ਛੋਟੀ, ਉਹਨੂੰ ਜੀ ਲੱਗਿਆ ਰਹਿੰਦਾ, ਠੀਕ ਆ, ਉਹ ਇਹਦੀ ਸੇਵਾ ਕਰੀ ਜਾਂਦੀ ਹੈਗੀ, ਉਹਨੂੰ ਐ ਵੀ ਵਧੀਆ ਗਾ ਬੈਠੀ ਇੱਥੇ ਆਰਾਮਦਾਰੀ ਨਾਲ।
ਹੋਰ
ਕਾਹਦੀ ਰਾਮਦਾਰੀ ਨਾਲ ਤਾਂ ਬਹਿੰਦੀ ਨਹੀਂ ਬਾਈ, ਰਾਮਦਾਰੀ ਨਾਲ ਬੈਠਣ ਵਾਲੀ ਹੋਵੇ ਚੱਲ ਅਸੀਂ ਵੀ ਨਾ ਫੋਨ ਕਰੀਏ ਵੀ ਚੱਲ ਕੋਈ ਗੱਲ ਨਹੀਂ ਬੈਠੀ ਐ ਨਾ ਲੈਣ ਆਈਏ। ਇਹ ਹੈ ਨਹੀਂ ਬਈ, ਇਹ ਆਦਰ ਕਰਾਉਣ ਦੇ ਸੇਵਾ ਕਰਾਉਣ ਦੇ ਲਾਇਕ ਹੈ ਨਹੀਂ। ਉਹਦਾ ਚੱਲ ਭਈ ਉਹੀ ਗੱਲ ਹੈ, ਨਿਆਣੀ ਆ ਕੁੜੀ, ਚੱਲ ਹੁਣ ਉਹ ਕਹਿ ਵੀ ਕੀ ਸਕਦੀ ਹੈ।
ਬਈ ਹੌਲੀ ਤਾਂ ਬੋਲ ਪੋ, ਆ ਸਾਡੀ ਗਵਾਂਢਣ ਨੂੰ ਸੁਣ ਗਿਆ ਨਾ, ਕਹਿਣਗੇ ਪਤਾ ਨੀ ਕੀ ਕੰਜਰ ਕਲੇਸ਼ ਪਾ ਰੱਖਿਆ ਇਹਨਾਂ ਨੇ, ਮੈਨੂੰ ਮਿਹਣੇ ਦਊਗੀ ਬਾਅਦ ਚ ਫਿਰ।
ਇੱਕ ਇਹ ਤਾਂ ਹਰ ਇੱਕ ਨੂੰ ਨਾ ਸੱਦ ਲੈਂਦੀ ਆ, ਹਰ ਇੱਕ ਨੂੰ ਕਹਿ ਦੂਗੀ ਮੈਂ ਤੈਨੂੰ ਰਿਸ਼ਤਾ ਕਰਾਉਂ, ਚਾਹੇ ਕੋਈ ਕੁੜੀ ਹੈ ਚਾਹੇ ਕੋਈ ਮੁੰਡਾ, ਪਤਾ ਨਹੀਂ ਇਹਨੇ ਕਿੰਨੇ ਕੁ ਦਾ ਰਿਸ਼ਤੇ ਕਰਵਾਤੇ ਕਿੰਨੇ ਕੁ ਨਾ, ਹਰ ਇੱਕ ਨੂੰ ਲਾਰਾ ਲਾ ਆਉਂਦੀ ਹੈਗੀ।
ਜਿਹਨੂੰ ਜਾਣਦੀ ਵੀ ਨਹੀਂ ਹੈਗੀ ਉਹਨੂੰ ਕਹਿ ਦੂਗੀ ਰੋ ਕੇ ਮੈਨੂੰ ਉੱਥੇ ਛੱਡਿਆ, ਤੇਰੀ ਮਾਸੀ ਦੀ ਕੁੜੀ ਕੋਲੇ ਜਾਣਾ ਮੈਂ, ਕਦੇ
ਆਨੂੰ ਰੇ
ਇੱਕ ਫਿਰ ਉਹੀ ਤਾਂ ਗੱਲ ਵੀ ਇੱਕ ਤਾਂ ਸਾਰਾ ਪਿੰਡ ਜਾਣਦਾ, ਜਦੋਂ ਇਹ ਕਹਿੰਦੀ ਹੈ ਵੀ ਐਂ ਕਰਕੇ ਵੀ ਮੈਂ ਵੀ ਆਪਣੇ ਕੁੱਕੜ ਦੀ ਸੱਸ ਆਂਗੀ, ਤਾਂ ਅਗਲਾ ਵੀ ਅਗਲਾ ਕਹਿੰਦਾ ਛੱਡਿਆ ਹੋਣਾ ਹੈਗੇ।
ਕਦੇ ਮੇਰੇ ਪੇਕੇ ਛੱਡਿਆ।
ਅਗਲਾ ਭਈ ਉਹ ਤਾਂ ਜਵਾਬ ਨਹੀਂ ਦੇ ਸਕਦਾ ਨਾ ਅਗਲਾ
ਹਾਂ
ਹੋਰ ਆ
ਹੈ।
ਫਿਰ ਅਗਲਾ ਦੱਸਦੀ ਹੈ ਵੀ ਮੇਰੇ ਨਾਲ ਆਹ ਕੁਛ ਕੀਤਾ ਮੇਰੇ ਪੁੱਤ ਨੇ, ਮੇਰੀ ਨੂੰਹ ਨੇ।
ਇਹਦਾ ਬਾਈ ਐਂ ਜਲੂਸ ਕਢਾਉਂਦੀ ਆ, ਹੁਣ ਕੀ ਕਰੀਏ ਯਾਰ। ਬਾਈ ਤੁਸੀਂ ਤੋਰੋ, ਉਹਦਾ ਪੈ ਗਈ ਅੰਦਰ ਜਾ ਕੇ, ਜਾਂ ਮਾੜਾ ਜਿਹਾ ਲਿਆ ਉਹਨੂੰ ਉਠਾ ਕੇ।
ਮੇਰੀ ਗੱਲ ਸੁਣ, ਤੂੰ ਜਾ ਛੇਤੀ ਨਾਲ ਪੁੱਛ ਉਹਨੂੰ, ਉਹਨੂੰ ਕਹਿੰਦੇ ਤਿਆਰ ਹੋ ਜਾ।
ਹੋਰ ਆ ਬਾਈ ਕਬੇਲਾ ਹੋਈ ਜਾਂਦਾ।
ਮੇਰੇ ਕਹੇ ਤੋਂ ਨਹੀਂ ਆਉਂਦੀ ਹੈਗੀ ਉਹ, ਤੇਰੇ ਤੁਹਾਡੇ ਕਹੇ ਤੋਂ ਆਜੂਗੀ, ਤੁਸੀਂ ਵੜਿਆ ਲਓ ਮਾੜਾ ਮੋਟਾ। ਮੈਨੂੰ ਤਾਂ ਐਂ ਕਹਿ ਦਿੰਦੀ ਹੈ ਬਈ ਤੂੰ ਮੇਰੇ ਤੇ ਮੱਚਦੀ ਹੈਗੀ, ਮੈਨੂੰ ਤੋਰ ਕੇ ਰਾਜੀ ਹੈ ਤੂੰ। ਮੈਂ ਵੀ ਕੀ ਕਹਿ ਸਕਦੀ ਆ,
ਹੁਣ ਫਿਰ ਮੈਂ ਕਿਵੇਂ ਕਹਾਂ ਵੀ ਤੂੰ ਜਾ ਕਰੋ,
ਕੁਛ ਨਹੀਂ ਹੁੰਦਾ ਇਹਦਾ, ਕਹਾਉਣ ਦੇ ਲੈ ਕੇ ਆ ਬਾਈ, ਕਹਿਦੇ ਕਹਿਦੇ ਕੁਛ ਨਹੀਂ
ਤੁਸੀਂ ਤਾਂ ਮਾੜਾ ਮੋਟਾ ਪਿਆਰ ਨਾਲ ਵੀ ਕਹਿ ਦੋਗੇ ਜਾਂ ਵਗ ਜਾਓ,
ਚੱਲ ਮੈਂ ਪੁੱਛ ਆਉਣਾਗਾ, ਹੋਰ ਕੀ ਆ ਫਿਰ।
ਹੁੰਦਾ।
ਜਾਂ ਪੁੱਛਿਓ ਜਲਦੀ।
ਇਹਨੂੰ ਦੱਸ ਕੀ ਇਹਦੀ ਟੰਗ ਟੁੱਟਦੀ ਐ ਐਵੇਂ।
ਇੱਕ ਤਾਂ ਬਈ ਗੱਲ ਨਹੀਂ ਮੰਨਦੀ ਹੁੰਦੀ ਹੈਗੀ, ਬਸ ਹੁਣ ਇਹ ਨਹੀਂ ਪਤਾ ਹੈਗਾ ਔਰ ਬੋਲਣ ਲੱਗ ਜੀ।
ਚੱਲ ਬੋਲੂਗੀ ਬਈ ਫਿਰ ਇਹ ਤਾਂ ਹੁਣ, ਜਦੋਂ ਪਹਿਲਾਂ ਪਹਿਲਾਂ ਕਿਹੜਾ ਇਹ ਬੋਲਦੀ ਨਹੀਂ ਹੈਗੀ।
ਬਈ ਮਾੜਾ ਮੋਟਾ ਤੁਸੀਂ ਚੁੱਪ ਕਰ ਜਾਇਆ ਕਰੋ, ਹੋਰ ਕੀ ਹੈ, ਇਹਦਾ ਤਾਂ ਸੁਭਾਅ ਹੀ ਐਵੇਂ ਦਾ ਹੈ।
ਚੁੱਪੇ ਆ ਬਈ, ਅਸੀਂ ਕਿੱਦੇ ਬੋਲੇ ਆ? ਅਸੀਂ ਤਾਂ ਚੁੱਪੇ ਆ, ਅਸੀਂ ਤਾਂ ਉਹੀ ਗੱਲ ਆ ਵੀ ਕੰਮ ਛੱਡ ਕੇ ਆ ਦੇ ਲਾ ਆਇਆ ਬੈਠਾ।
ਕੀ ਕਹਿੰਦੀ? ਕੀ ਕਹਿੰਦੀ?
ਕਹਿਣਾ ਕੀ ਆ, ਰੋਈ ਜਾਂਦੀ ਆ, ਉਹ ਤਾਂ ਕਹਿੰਦੀ ਮੈਂ ਨਹੀਂ ਜਾਂਦੀ, ਕਹਿੰਦੀ ਕਹਿੰਦੀ ਮੈਨੂੰ
ਹਾਂ।
ਹਾਏ ਉਹ ਤਾਂ ਹੁਣ ਮੇਰੀ ਗੱਲ ਸੁਣਾ ਤਾਂ ਬੀਪੀ ਵੱਧ ਗਿਆ ਹੋਊਗਾ ਬਾਈ, ਉਹਨੂੰ ਗੋਲੀ ਲਿਆ ਕੇ ਦੇ ਦਿਓ, ਨਹੀਂ ਤੇ ਰੋਈ ਹੀ ਚੱਲੂਗੀ।
ਤਾਂ ਕਹਿੰਦੀ ਨਾਨਕੇ ਛੱਡਿਓ ਕਹਿੰਦੀ ਭਾਈ। ਹੁਣ ਫਿਰ ਮੈਂ ਦੱਸ ਹੁਣ ਫਿਰ ਕੀ ਕਰਾਂ?
ਗੋਲੀ ਲਿਆ ਕੇ ਦੇ ਦਿਓ, ਹੋਰ ਕੀ ਹੈ, ਫਿਰ ਛੱਡ ਆਵਾਂਗੇ ਬਾਈ, ਹੁਣ ਤਾਂ ਉਹ ਜਾਂਦੀ ਨਹੀਂ।
ਕਾਹਨੂੰ ਵਧਿਆ ਬਈ ਬੀਪੀ, ਕਾਹਨੂੰ ਵਧਿਆ? ਪਖੰਡ ਕਰਦੀ ਆ, ਸਾਰੇ ਖੇਖਣ ਨੇ ਉਹਦੇ।
ਚੱਲ ਮੇਰੀ ਗੱਲ ਸੁਣ, ਤੂੰ ਐਂ ਕਰ ਫਿਰ, ਤੂੰ ਛੱਡਿਆ ਹੀ ਵੀ ਦੋ ਦਿਨਾਂ ਤੱਕ, ਜੇ ਕਹਿੰਦੀ ਹੈ ਦੋ ਦਿਨਾਂ ਤੱਕ ਵਗ ਜੂਗੀ।
ਆਹੋ ਚੱਲ ਪੁੱਛ ਲੂੰਗੀ ਜੇ ਮੰਨੀ, ਹੋਰ ਕੀ ਹੈ ਫਿਰ।
ਉਹੀ ਗੱਲ ਆ ਨਾ, ਉਹੀ ਵੀ ਜਵਾਕ ਹੋਵੇ ਚੱਕ ਕੇ ਮੈਂ ਧੱਕੇ ਨਾਲ ਮੋਟਰਸਾਈਕਲ ਤੇ ਬਿਠਾ ਲਾਂ ਹੈ।
ਉਹ ਬਾਈ ਐਂ ਕਿੱਥੇ ਮੰਨਣ ਵਾਲੀ ਹੈ ਨਾ, ਐ ਫਿਰ ਜਾਈ ਜਾਵੇ ਇਹ, ਐਂ ਕਿਵੇਂ ਵਗ ਜੂਗੀ ਭਲਾ ਦੀ, ਫਿਰ ਤਾਂ ਵੱਧ ਕਲੇਸ਼ ਕਰੂ ਜਾ ਕੇ ਘਰੇ ਇਹ।
ਹੋਰ ਰੋਂਦੀ ਜਾਊਗੀ ਸਾਰੇ ਰਾਹ, ਜਵਾਕਾਂ ਵਾਂਗੂ ਕਰਦੀ ਐ।
ਉਹੀ ਤਾਂ ਗੱਲ ਆ, ਜਲੂਸ ਤੋਂ ਡਰਦੇ ਆ, ਆਂਢੀ ਗੁਆਂਢੀ ਆ ਜਾਣਗੇ।
ਹੋਰ ਜਵਾਕਾਂ ਵਾਂਗੂ ਕਰਦੀ ਐ ਹੁਣ ਤਾਂ।
ਹੂੰ।
ਚੱਲ ਦੇਖੀ ਜਾਊ ਫਿਰ, ਦੋ ਦਿਨਾਂ ਤੱਕ ਛੱਡਿਆ ਆਵਾਂਗੇ ਭਾਈ, ਹੋਰ ਕੀ ਹੈ। ਚਲਾ ਤੂੰ ਚਾਹ ਕਰਦੇ ਘੁੱਟ ਬਗ ਪੀ ਕੇ ਵਗ ਜੂ।
ਚੱਲ ਬਈ ਚਾਹ ਬਣਾਉਣੀ ਆ, ਬਹਿ ਜਾ।
ਨਾ ਮੈਂ ਤਾਂ ਜਾਨਾ ਬਈ, ਕਾਹਨੂੰ ਕਬੇਲਾ ਹੋਈ ਜਾਂਦਾ ਬਈ।
ਨਾ ਕੋਈ ਨਾ, ਚਾਹ ਤਾਂ ਪੀ ਜਾ। ਲੈ ਬਈ ਤੂੰ ਆਈ ਜਾਏਂਗਾ ਹੁਣ।
ਨਾ ਬਸ ਹੁਣ ਜਾ ਰਹੂੰਗਾ, ਮੈਨੂੰ ਚਾਹ ਨੂੰ ਨੀ ਹੁਣ ਕਿਹੜਾ ਟਾਈਮ ਹੈ ਚਾਹ ਦਾ।
ਓਹੋ ਕੀ ਆਇਆ ਲੈ ਕੇ ਗਿਆ ਦੱਸ।
ਚੱਲ ਚੰਗਾ ਕੋਈ ਨਾ ਫਿਰ, ਹੋਰ ਕੀ ਹੈਗਾ।
ਹੋਰ ਵਿਪਤਾ ਚ ਪਾ ਰੱਖਿਆ ਬਈ, ਲੈਣਾ ਨਾ ਦੇਣਾ।
ਚੱਲ ਚੰਗਾ ਬਈ,
ਓਏ ਬਸ ਕੀ ਕਰੀਏ।
ਕੰਮਾਂ ਨੂੰ ਕਵੇਲਾ ਹੋ ਗਿਆ, ਸਬਜ਼ੀ ਸੁਬਜੀ ਦਾ ਕਰਾਂ ਕੋਈ।
ਸਬਜ਼ੀ ਸੁਬਜ਼ੀ ਧਰੀ ਨਹੀਂ ਭਾਈ ਹਜੇ?
ਹਾਲੇ ਕਿੱਥੇ ਧਰ ਲਈ ਡੈਡੀ।
ਚਲੋ ਤਾਂ ਧਰ ਲਿਓ। ਤੇਰਾ ਭਾਈ ਇਕੱਲੇ ਹੀ ਜਾਂਦਾ ਸੀਗਾ
ਹੋਰ ਮੇਰੀ ਮਾਂ ਨੂੰ ਲੈਣ ਆਇਆ ਸੀਗਾ,
ਤੇ ਫਿਰ ਗਈ ਕਿਉਂ ਨਹੀਂ ਗਈ?
ਕਲੇਸ਼ ਪਾ ਕੇ ਬੈਠ ਗਈ, ਰੋਣ ਲੱਗ ਗਈ, ਕਹਿੰਦੀ ਮੇਰੇ ਤਾਂ ਬੀਪੀ ਵੱਧ ਗਿਆ।
ਰੋਣ ਨੂੰ ਦੱਸ ਕੇ ਕੋਈ ਮਰ ਗਿਆ? ਕਾਹਦੇ ਵਾਸਤੇ ਰੋਣੀ ਹੈਗੀ? ਉਹੀ ਫਿਰ ਜਵਾਕਾਂ ਦੀਆਂ ਹਿੰਡਾਂ ਤੇ ਲੱਗੀ ਕਰਨ। ਪਹਿਲਾਂ ਵੀ ਇਹੀ ਕੁਛ ਸੀ।
ਉਹੀ ਤਾਂ ਗੱਲ ਐ, ਜਵਾਕਾਂ ਵਰਗੀ ਹੋਈ ਪਈ ਹੈਗੀ, ਦਿਮਾਗ ਹੀ ਨਹੀਂ ਰਿਹਾ ਹੈਗਾ ਉਹਦਾ ਤਾਂ।
ਕੀ ਹੋ ਗਿਆ?
ਕੀ ਹੋਣਾ ਸੀ ਭਾਈ, ਹੁਣ ਤੈਨੂੰ ਪਤਾ ਨਹੀਂਗਾ ਕੀ ਹੋ ਗਿਆ।
ਇੱਕ ਤਾਂ ਇਹਨੇ ਚਮੜਾ ਰੱਖੀ ਹੈ ਮੇਰੀ ਮਾਂ, ਸਾਰਾ ਦਿਨ ਮਾਸੀ ਮਾਸੀ ਕਰੀ ਚੱਲੂਗੀ।
ਲੈ ਭਾਬੀ, ਮੈਂ ਕੀ ਚੰਬਲਾ ਰੱਖੀ ਹੈ ਹੁਣ? ਅਗਲੀ ਨੂੰ ਮੈਂ ਕਹਤਾ ਵੀ ਘਰੋਂ ਵਗ ਜਾ ਸਾਡੇ।
ਨਹੀਂ ਫਿਰ ਬਾਹਲਾ ਨਾ ਬੁਲਾਇਆ ਕਰ, ਕਹਿੰਦੀ ਬਾਰਾਂ ਬਾਰਾਂ ਵਜੇ ਤੱਕ ਮੇਰੇ ਨਾਲ ਗੱਲਾਂ ਮਾਰੀ ਜਾਂਦੀ ਐ। ਉਹ ਤਾਂ ਜੀ ਲੱਗ ਰਿਹਾ ਬਈ।
ਫਿਰ ਉਹੀ ਗੱਲ ਆ ਜਾਂਦੀ ਹੈ, ਬਾਰਾਂ ਬਾਰਾਂ ਵਜੇ ਤੱਕ ਇਹ ਗੱਲਾਂ ਮਾਰੀ ਜਾਂਦੀ ਹੈ, ਫਿਰ ਲੋਕਾਂ ਦੇ ਕੀ ਕਰਨ ਜਾਂਦੀ ਹੈ? ਉਧਰ ਨਾ ਜਾਵੇ, ਇੱਥੇ ਬੈਠੀ ਰਹੇ, ਫਿਰ ਤਾਂ ਕੋਈ ਦੁੱਖ ਵੀ ਹੈ ਨਹੀਂਗਾ।
ਦੁੱਖ ਤਾਂ ਕਿਉਂ ਨਹੀਂ ਹੈਗਾ, ਉਰੇ ਵੀ ਬਥੇਰਾ ਦੁੱਖ ਹੈ, ਉਰੇ ਵੀ ਬੋਲੀ ਜਾਂਦੀ ਐ।
ਕੋਈ ਦੁੱਖ ਨਹੀਂਗਾ ਇੱਥੇ, ਕੋਈ ਦੁੱਖ ਨਹੀਂ, ਬੋਲੀ ਜਾਣ ਦੇ, ਇੱਥੇ ਤਾਂ ਘਰ ਦੀ ਗੱਲ ਹੈਗੀ। ਜਦੋਂ ਘਰਾਂ ਤੋਂ ਬਾਹਰ ਗੱਲਾਂ ਹੋਣ ਲੱਗ ਜਾਂਦੀਆਂ ਫਿਰ ਭੈੜਾ ਲੱਗਦਾ ਬੰਦਾ।
ਹੁਣ ਮੇਰੀ ਗੱਲ ਸੁਣ, ਹੁਣ ਕਿਉਂ ਨਹੀਂ ਗਈ ਹੈਗੀ ਤੇਰੇ ਭਾਈ ਨਾਲ?
ਰੋਣ ਲੱਗ ਗਈ, ਕਹਿੰਦੀ ਮੈਂ ਨਹੀਂ ਜਾਂਦੀ ਹੈਗੀ, ਬੀਪੀ ਵਧਾ ਕੇ ਬੈਠ ਕੇ ਅੰਦਰ ਰੋਈ ਜਾਂਦੀ ਹੈਗੀ। ਹੁਣ ਉਹਨਾਂ ਨੂੰ ਕਿਹਾ ਮੈਂ ਗੋਲੀ ਲਿਆ ਕੇ ਦੇ ਦੋ।
ਲੈ ਦੱਸ, ਹੁਣ ਹੁਣ ਆਪਾਂ ਉਹਨੂੰ ਧੱਕੇ ਨਾਲ ਥੋੜੀ ਤੋਰਾਂਗੇ ਅਗਲੀ ਨੂੰ।
ਉਹੀ ਤਾਂ ਗੱਲ ਐ।
ਨਾਲੇ ਸੋਹਣੇ ਲੱਗਦੇ, ਅਗਲੇ ਕਹਿਣਗੇ ਵੀ ਘਰੋਂ ਕੱਢਤੀ।
ਹਾਂ
ਉਹਦਾ ਹੁਣ ਪਤਾ ਹੀ ਆ ਪੁੱਤ, ਜਲੂਸ ਹੀ ਨਿਕਲੂਗਾ, ਧੱਕੇ ਨਾਲ ਤੋਰਾਂਗੇ, ਜਲੂਸ ਤੋਂ ਮਾਰੇ ਡਰਦੇ ਦਾ ਭੇਜਦੇ ਸੀਗੇ।
ਲੋਕ ਤਾਂ ਦੋ ਮੂੰਹੇ ਨੇਗੇ, ਉਹਦੀ ਕਹਿ ਦੇਣਗੇ ਕੁੜੀ ਨੇ ਧੱਕੇ ਮਾਰ ਕੇ ਘਰੋਂ ਕੱਢਤੀ।
ਮੇਰੀ ਗੱਲ ਸੁਣ ਲੈ ਨਾਲੇ, ਪਹਿਲਾਂ ਤਾਂ ਚਾਚੀ ਮੀਣਾ ਮਾਰੂਗੀ, ਉਹਦੇ ਕਹੂਗੀ ਵੀ ਹੁਣ ਆਪਦੀ ਮਾਂ ਵੀ ਨਹੀਂ ਰੱਖੀ ਜਾਂਦੀ ਇਹਨਾਂ ਤੋਂ।
ਹੂੰ ਉਹ ਤਾਂ ਕੰਧ ਨਾਲ ਕੰਧ ਆਹ ਲਾ ਕੇ ਬਸ ਸੁਣਦੀ ਰਹਿੰਦੀ ਹੈ ਕੰਨ ਸਾਰਾ ਦਿਨ।
ਹੋਰ ਡੈਡੀ, ਤੂੰ ਵੀ ਥੋੜਾ ਜਿਹਾ ਹੌਲੀ ਬੋਲਿਆ ਕਰ, ਬਹੁਤ ਵੱਡਾ ਸਪੀਕਰ ਹੈ ਤੁਹਾਡਾ ਕੋ ਵੀਰੇ ਦਾ ਵੀ।
ਉਹ ਭਾਈ ਹੁਣ ਕਰੀਏ ਕੀ, ਹੁਣ ਜਦੋਂ ਰੱਬ ਨੇ ਸਪੀਕਰ ਹੀ ਐਡਾ ਲਾਤਾ, ਬਾਕੀ ਫਿਰ ਘਰੇ ਆਉਣੇ ਆ ਤਾਂ ਗੁੱਸਾ ਚੜ ਜਾਂਦਾਗਾ।
ਚੱਲ ਡੈਡੀ ਗੁੱਸਾ ਨਾ ਚੜਾਇਆ ਕਰੋ, ਹੋਰ ਕੀ ਹੈ।
ਮੇਰੀ ਗੱਲ ਸੁਣੋ, ਐਵੇਂ ਉਹਨੇ ਜਾਣਾ ਨਹੀਂ ਹੈਗਾ, ਤੁਹਾਨੂੰ ਪਤਾ ਹੈ ਬਜ਼ੁਰਗ ਹੈਗੀ ਉਹ, ਉਹਦਾ ਦਿਮਾਗ ਉਹੋ ਜਿਹਾ ਹੋ ਰਿਹਾ। ਕੋਈ ਸਕੀਮ ਲਾ ਕੇ ਉਹਨੂੰ ਫਿਰ ਛੱਡ ਕੇ ਆਓ।
ਮੈਂ ਹੀ ਕਹਿੰਨੀ ਆ ਕੋਈ ਸਕੀਮ ਦੱਸ ਦੋ, ਮੈਂ ਦੋ ਦਿਨ ਚੱਲ ਰਹਿ ਲੈਣ ਦੇ ਉਹਨੂੰ, ਫਿਰ ਛੱਡ ਆਉਂਗੀ ਜਾ ਕੇ।
ਉਹ ਭਾਈ ਛੱਡਣ ਛਡਾਉਣ ਵਾਲੀਆਂ ਸਕੀਮਾਂ ਤਾਂ ਤੁਸੀਂ ਬਾਅਦ ਚ ਲਾਈ ਜਾਇਓ, ਦੋ ਦਿਨਾਂ 'ਚ ਤਾਂ ਇਹ ਜਲੂਸ ਕੱਢ ਜੂਗੀ। ਉਹਨੂੰ ਸਕੀਮ ਇਹ ਲਾਓ ਵੀ ਘਰੋਂ ਬਾਹਰ ਨਾ ਜਾਵੇ, ਕਿਸੇ ਹਿਸਾਬ ਨਾਲ ਉਹ ਰੋਕੋ, ਬੈਠੀ ਰਹੇ ਚਾਹੇ ਛੇ ਮਹੀਨੇ ਬੈਠੀ ਰਹੇ। ਗੱਲ ਦਾ ਰੌਲਾ ਜਿਹੜਾ ਰੌਲਾ ਉਹ ਰੌਲਾ ਗਾ।
ਐਂ ਕਰਦੇ ਆ ਭਾਬੀ ਫਿਰ ਅੱਜ ਦਾ ਦਿਨ ਛਿਪ ਗਿਆ, ਕੱਲ ਨੂੰ ਵਗ ਜੀ ਸਵੇਰੇ, ਕੱਲ ਨੂੰ ਛੱਡੇ।
ਹੂੰ ਪੁੱਛ ਲੂੰਗੀ ਚੱਲ ਜੇ ਤਾਂ ਗਈ।
ਐ ਨਹੀਂ ਜਾਂਦੀ ਪੁੱਛੇ ਤੋਂ ਉਹ, ਜੇ ਐ ਜਾਣਾ ਹੁੰਦਾ ਤੇਰੇ ਭਾਈ ਨਾਲ ਨਾ ਵਗ ਜਾਂਦੀ।
ਹੋਰ ਕੀ ਕਰਾਂ ਫਿਰ? ਕੋਈ ਸਕੀਮ ਤਾਂ ਦੱਸੋ, ਅਸੀਂ ਤਾਂ ਕਹਿੰਨੀ ਆ ਵੀ ਛੱਡ ਆਉਂਗੀ ਜਾ ਕੇ, ਐ ਤਾਂ ਜਾਣੀ ਨਹੀਂ ਹੈਗੀ ਇਹ।
ਸਕੀਮ ਹੁਣ ਭਾਈ ਦੱਸ ਅਸੀਂ ਕਿਹੜਾ ਹੁਣ ਸਕੀਮਾਂ ਲਾਉਣੇ ਆ, ਕੀ ਸਕੀਮ ਲਾਈਏ?
ਨਾਲ ਇੱਕ ਤਾਂ ਬਈ ਟੋਕਦੀ ਵਾਲਾ ਹੈਗੀ ਸੱਚੀ, ਹਰੇਕ ਕੰਮ 'ਚ ਟੋਕਦੀ ਆ।
ਆ ਜਾ, ਹੁਣ ਲੱਗ ਗਿਆ ਪਤਾ। ਬਾਰਾਂ ਬਾਰਾਂ ਵਜੇ ਤੱਕ ਨਾ ਬੈਠਿਆ ਕਰ, ਨਾ ਗੱਲਾਂ ਮਾਰਿਆ ਕਰ।
ਹੋਰ ਮੈਨੂੰ ਤਾਂ ਸਾਰਾ ਦਿਨ ਇਹੀ ਕਹਿੰਦੇ ਰਹਿੰਦੇ, ਪੁੱਤ ਆਹ ਸੂਟ ਕਾਹਤੋਂ ਪਾ ਲਿਆ, ਆਹ ਨਾ ਪਾਇਆ ਕਰ, ਆਉਣ ਜਾਣ ਚ ਪਾਉਣ ਵਾਲਾ ਇਹ ਅੰਤਾਂ ਦਾ ਕੁਛ ਬੋਲਦੀ ਹੈਗੀ।
ਬੈਗ 'ਚ ਇੰਨੇ ਸੂਟ ਪਾਈ ਬੈਠੀ ਹੈਗੀ, ਕਹਿੰਦੀ ਪ੍ਰੀਤ ਦੇ ਵਿਆਹ ਵੇਲੇ ਕੰਮ ਆਉਣਗੇ, ਪ੍ਰੀਤ ਨੂੰ ਦਊਂਗੀ, ਉਹਨਾਂ 'ਚ ਸਮਾਉਣ ਨਾ ਬੈਠ ਜੀ ਤੂੰ।
ਲੈ,
ਮੈਨੂੰ ਕਹਿੰਦੀ ਸੀ ਇੱਕ ਸੱਚ ਸੂਟ ਕੱਢ ਕੇ ਕਹਿੰਦੀ ਪੁੱਤ ਸੰਭਾਲਾ, ਮੈਂ ਕਿਹਾ ਇਹ ਜਿਹਾ ਸੂਟ ਸਮਾਉਂਗੀ ਦੱਸ ਮੈਂ।
ਮੈਨੂੰ ਵੀ ਦੇਣ ਲੱਗ ਰਹੀ ਸੀ, ਇੱਕ ਤਾਂ ਦੋ ਇਹ ਦੋਨੇ ਇੱਕੋ ਜਿਹੇ ਚੱਕੀ ਫਿਰਦੀ ਹੈਗੀ, ਇੱਕ ਤਾਂ ਕਹਿੰਦੀ ਪ੍ਰੀਤ ਸਮਿਆ ਲੂਗੀ, ਇੱਕ ਤੂੰ ਸਮਿਆ ਲਈ।
ਚੱਲ ਅੜੀਏ ਵਿਚਾਰੀ ਭੋਲੀ ਹੈਗੀ ਹਨਾ, ਊਂ ਤਾਂ ਹੈਗੀ ਤਾਂ ਭੋਲੀ ਹੀ ਐ।
ਐ ਤਾਂ ਮੈਨੂੰ ਵੀ ਤਰਸ ਆਉਂਦਾ, ਪ੍ਰੀਤ ਮੇਰੀ ਮਾਂ
ਹੋਰ
ਭੋਲੀ ਤਾਂ
ਐ।
ਸੋਚਦੀ ਤਾਂ ਹੈਗੀ ਐ।
ਹੈਗੀ ਆ ਭਾਈ, ਜੇ ਭੋਲੀ ਆ ਤਾਂ ਹੀ ਫਿਰ ਐ ਬੇਇੱਜ਼ਤੀਆਂ ਕਰਾਉਂਦੀ ਤੁਰੀ ਫਿਰਦੀ ਆ।
ਹੋਰ ਪਤਾ ਕੀ ਗੱਲ ਐ, ਭਾਬੀ ਦੇ ਸੂਟ ਚੱਕ ਲਈ ਹੋਊਗੀ ਪੇਟੀ ਚ ਚੋਰੀਓਂ, ਉਹ ਗਾਲਾਂ ਕੱਢੂਗੀ ਮਗਰੋਂ ਜੇ ਉਹਨੂੰ ਪਤਾ ਲੱਗ ਗਿਆ।
ਅੱਛਾ।
ਗੱਲ ਤਾਂ ਇਹੀ ਹੈਗੀ, ਸਮਿਆਉਣ ਨਾ ਬੈਠ ਜੀ, ਆਪੇ ਮੋੜ ਕੇ ਲੈ ਜੂਗੀ, ਉੱਥੇ ਧਰ ਦੂਗੀ ਲੈ ਜਾ ਕੇ।
ਇਹ ਵੀ ਪੰਗਾ।
ਹੂੰ
ਹੋਰ ਨਾ ਮੈਂ ਤਾਂ ਕਾਹਨੂੰ ਸਮਾਉਣੀ ਆ,
ਹੋਰ ਫਿਰ ਹੁਣ ਦਿਮਾਗ ਹੱਲੇ ਵਾਲੀ ਗੱਲ ਹੀ ਆ, ਫਿਰ ਹੋਰ ਕੀ ਆ ਇਹ।
ਹੋਰ ਚੱਲ ਪ੍ਰੀਤ, ਮੈਨੂੰ ਤਾਂ ਵੇਲਾ ਹੋਈ ਜਾਂਦਾ, ਮੈਂ ਤਾਂ ਦਾਲ ਧਰਦੀ ਆ ਬਾਈ।
ਚੱਲ ਬਣਾ ਲਓ ਪੁੱਤ, ਬਣਾ ਲਓ ਦਾਲ
ਧਰ ਲੈ ਭਾਬੀ।
ਹੋਰ।
ਦੂਲ ਬਣਾ ਲਓ।
ਇਹਦਾ ਡੈਡੀ ਪੰਗਾ ਹੀ ਹੋ ਗਿਆ ਸੱਚੀ ਹਨਾ।
ਤੂੰ ਤਾਂ ਕਹਿੰਦੇ ਸੀ ਮਾਸੀ ਮਾਸੀ ਇੱਥੇ ਰਹੇ, ਰੱਖ ਲਾ ਫਿਰ ਹੁਣ।
ਮੈਂ ਤਾਂ ਹੁਣ ਵੀ ਰੱਖ ਕੇ ਰਾਜੀ ਆ, ਗੱਲ ਤਾਂ ਇਹ ਵੀ ਰੋਜ਼ ਕੰਜਰ ਕਲੇਸ਼ ਜਿਹੜਾ ਘਰ ਚ ਹੁੰਦਾ ਉਹ।
ਤੇ ਫਿਰ ਉਹੀ ਤਾਂ ਮੈਂ ਉਹੀ ਕਹਿਣਾ, ਹੋਰ ਮੈਂ ਆਪਣੇ ਕੀ ਇਹ ਚੁੰਡੀਆਂ ਵੱਢਦੀ ਆ ਵੀ ਇੱਥੇ ਬੈਠੀ ਬੁਰੀ ਲੱਗਦੀ ਆ, ਆਹੀ ਤਾਂ ਪੰਗੇ ਨੇ।
ਹੋਰ ਬਾਕੀ ਰਹਿਣ ਦੋ, ਜਿੱਥੇ ਜਾਂਦੀ ਹੈ ਫਿਰ ਵਗ ਜਾਣ ਦੋ ਅਗਲੀ ਨੂੰ, ਜ਼ਰੂਰੀ ਹੈ ਟੋਕਣਾ।
ਫਿਰ ਵਗ ਜਾਣ ਦੇ, ਆਪਾਂ ਕਦੋਂ ਰੋਕਦੇ ਆ, ਵਗ ਜਾਣ ਦੇ।
ਡਰ ਤਾਂ ਐਂ ਲੱਗਦਾ ਹੈਗਾ। ਆ ਵੀਰਾ ਦੱਸਦਾ ਸੀ ਮੈਨੂੰ ਆਪਣੇ ਪਿੰਡ ਦਾ ਜਿਹੜਾ ਮੁੰਡਾ ਲਾਡੀ, ਉਹਨੂੰ ਲੱਗ ਰਹੀ ਕਹਿੰਦੇ ਮੈਨੂੰ ਕਣਗੜ ਕੁੰਗੜ ਲੈ ਜਾ, ਕਹਿੰਦੀ ਮੇਰੀ ਰਿਸ਼ਤੇਦਾਰੀ ਹੈ, ਤੇ ਕਹਿੰਦੀ ਮੈਨੂੰ ਛੱਡ ਇੱਕ ਵਾਰੀ ਆ ਤਾਂ ਮੈਂ ਆਪੇ ਜਾਊਂਗੀ, ਕਿਤੇ ਆਉਣ ਵੇਲੇ ਬੱਸ ਬੁੱਸ ਡਿੱਗ ਜੇ ਹਨਾ, ਅਗਲਾ ਕਹੂਗਾ ਤਾਂ ਐਂ ਵੀ ਉਹਨਾਂ ਕੋਲੇ ਗਏ ਤੀ।
ਉਹ ਕਹਿ ਦਿਓ ਲਾਡੀ ਨੂੰ, ਮੈਂ ਕਹਿ ਦੇਣਾ ਵੀ ਛੱਡਿਆ ਛੱਡਿਆ ਊਂ ਮੈਂ ਛੱਡਿਆ ਉਹਨਾਂ ਵਾਲਾ ਕਾਹਨਗੜ੍ਹ ਤਾਂ ਆਪੇ ਬੈਠੀ ਰਹੂ ਉੱਥੇ ਜਿੰਨੇ ਦਿਨ ਬੈਠੀ ਰਹੂ।
ਛੱਡਣਾ ਨਹੀਂ ਜਾਂ ਤਾਂ ਮਿਲਿਆ ਲਿਆਓ, ਜਦੋਂ ਆਊਗੀ ਅਗਲੀ ਉਹਨੂੰ ਗੋਡਾ ਤਾਂ ਉਹਦਾ ਦੁਖਦਾ ਹੈਗਾ, ਤੁਰਿਆ ਤਾਂ ਜਾਂਦਾ ਨਹੀਂ, ਐਵੇਂ ਡਿੱਗ ਜੂਗੀ, ਪੰਗਾ ਕਰੂਗੀ।
ਐ ਫਿਰ ਮਲਾਇਆ ਮਲੂਇਆ ਤਾਂ ਮੈਥੋਂ ਜਾਂਦਾ ਨਹੀਂ, ਮੈਂ ਤਾਂ ਕਹਿੰਦਾ ਇਹ ਘਰੋਂ ਫਾਹਾ ਵੱਢਿਆ ਜਾਂਦਾ।
ਨਾਲੇ ਮੇਰੀ ਗੱਲ ਸੁਣ ਲੈ, ਭਾਬੀ ਦੀ ਜਿਹੜੀ ਭਾਬੀ ਹੈ ਉਹ ਤਾਂ ਮਿੰਟ 'ਚ ਕਹਿ ਦੂਗੀ ਵੀ ਹੁਣ ਕੀ ਅਗਲੀਆਂ ਨੇ ਰੱਖ ਲਈ ਅੱਗੇ ਤੋਰਤੀ, ਉਹਨੂੰ ਐ ਥੋੜੀ ਅਗਲੀ ਯਕੀਨ ਮੰਨੂਗੀ ਵੀ ਆਪ ਗਈ ਆ ਉਹ।
ਹਾਂ ਓਏ ਉਹਨੂੰ ਵੀ ਪਤਾ ਹੁਣ ਤੀਜੇ ਦਿਨ ਤਾਂ ਇੱਥੇ ਆ ਜਾਂਦੀ ਹੈਗੀ, ਜੇ ਚੱਜ ਦੀ ਹੋਵੇ ਫਿਰ ਛੇ ਸਾਲ ਮਹੀਨਿਆਂ ਬਾਅਦ ਆਵੇ।
ਚੱਲ ਅੱਜ ਦਾ ਦਿਨ ਔਖਾ ਸੌਖਾ ਕੱਢ ਲਓ, ਲਾਉਂਦੇ ਆ ਕੋਈ ਜੁਗਾੜ, ਭੇਜ ਦਿਆਂਗੇ।
ਚੱਲ ਕੋਈ ਨਾ ਭੇਜ ਦੀ, ਪਤਾ ਹੀ ਆ ਮੈਨੂੰ।
ਆਹੋ।
ਇੱਥੇ ਸਾਡੇ ਕੋਲੇ ਸਾਡੀ ਬਣ ਜਾਂਦੀ ਆ, ਉਹਦੇ ਕੋਲ ਜਦੋਂ ਮਾਰ ਦੋ ਮਿੱਠੀਆਂ ਮਾਰ ਕੇ ਮਾਸੀ ਮਾਸੀ ਲੱਗ ਜਾਂਦੀਆਂ ਕਰਨ। ਤੈਂ ਤਾਂ ਵਿਗਾੜੀ ਆ ਉਹ, ਤੈਂ ਤਾਂ ਜਾਣ ਨਹੀਂ ਦਿੱਤੀ। ਸਕੀਮ ਵੀ ਤੈਂ ਦੱਸੀ ਹੋਊਗੀ।
ਲੈ ਆ ਗਿਆ। ਮਾਤਾ ਕਿੱਥੇ ਆ?
ਮਾਤਾ ਆਈ ਨਹੀਂ, ਰਹਿ ਗਈ ਉੱਥੇ। ਕਹਿੰਦੀ ਮੈਂ ਤਾਂ ਮੈਂ ਤਾਂ ਬਿਮਾਰ ਹੋ ਰਹੀ ਹਾਂ, ਕਹਿੰਦੀ ਅੰਦਰ ਜਾ ਕੇ ਪੈ ਗਈ, ਰੋਣ ਲੱਗ ਗਈ, ਬੀਬੀ ਵਧਾ ਲਿਆ।
ਕਿਉਂ? ਤੂੰ ਤਾਂ ਜ਼ੋਰ ਜ਼ੋਰ ਲੈ, ਕਹਿੰਦਾ ਬੀਪੀ ਵਧਾ, ਜ਼ੋਰ ਜ਼ੋਰ ਲਾ ਕੇ ਲਿਆਉਣੀ ਸੀ ਬੁਲਾ ਕੇ ਉਹ ਨਾਲ।
ਜ਼ੋਰ ਲਾ ਕੇ ਹੁਣ ਗੋਦੀ ਚੱਕ ਲਿਆ ਮਾਂ, ਉਹੀ ਗੱਲ ਹੈ, ਖਿੱਚਦੇ ਆ ਭਾਈ ਜਲੂਸ ਨਿਕਲਦਾ, ਸਣੇ ਅਗਲਿਆਂ ਦੀ ਬੇਇੱਜ਼ਤੀ ਹੁੰਦੀ ਹੈ। ਮੈਂ ਦੱਸ ਕੀ ਕਰਾਂ, ਮੈਂ ਤਾਂ ਫਸ ਗਿਆ ਜਾ ਕੇ।
ਜਾਂ ਤਾਂ ਉਹਨੂੰ ਫਿਰ ਮੈਨੂੰ ਲੈ ਜਾਂਦਾ, ਮੈਂ ਆਪੇ ਲਿਆਉਂਦੀ ਉਹਦੀ ਗੁੱਤਨੀ ਖਿੱਚ ਕੇ ਉਰੇ। ਹਾਂ,
ਗੁੱਤਨੀ ਖਿੱਚ ਕੇ, ਖਿੱਚਣ ਨੂੰ ਤਾਂ ਮੈਂ ਵੀ ਖਿੱਚ ਲਾਂਦਾ ਉੱਥੇ, ਅਗਲਿਆਂ ਦੀ ਨਹੀਂ ਬੇਇੱਜ਼ਤੀ ਹੁੰਦੀ ਭਲਾ ਹੈ?
ਬੇਇੱਜ਼ਤੀ ਤਾਂ ਉਹ ਸਾਰਿਆਂ ਦੀ ਕਰਾਈ ਜਾਂਦੀ ਹੈ। ਉਹ ਕੁੜੀ ਜਿਹਨੇ ਨੀ ਕਿਹਾ ਹੈਗਾ ਵੀ ਮੈਂ ਲੈ ਜਾਂਦੀ ਆ ਜਾਂ ਭੇਜ ਤੋਰ ਦਿੰਨੀ ਆ ਨਾਲ, ਕੁੜੀ ਆ ਜਾਂਦੀ ਲੈ ਕੇ ਨਾਲ ਆਪਦੇ।
ਉਹ ਫਿਰ ਹੁਣ ਅੱਜ ਤਾਂ ਨਹੀਂ ਆ ਸਕਦੇ, ਉਹ ਕਹਿੰਦੀ ਮੈਂ ਵੜਿਆ ਕੇ ਭਾਈ ਕੱਲ ਨੂੰ ਜਾਂ ਪਰਸੋਂ ਨੂੰ ਛੱਡ ਦੂੰਗੀ। ਹੋਰ ਦੱਸ ਕੀ ਕਰੇ, ਉਹ ਵਿਚਾਰੀ ਫਸ ਰਹੀ ਆ ਉਹ ਵੀ।
ਉਹ ਤਾਂ ਮੈਨੂੰ ਦੀਂਦੀ ਐ ਕਿਹੜੇ ਕੁੜੀ ਉਹਦੇ ਨਾਲ ਕਿਹੜੀ ਮੱਤ ਮਲਿਆਉਂਦੀ ਐ, ਬਥੇਰੀ ਕੰਜੂਸਣੀ ਆ ਕੁੜੀ।
ਹੂੰ ਉਹਨਾਂ ਦਾ ਇੰਨਾ ਔਖਾ ਹੋ ਰਿਹਾ। ਉਹੀ ਗੱਲ ਆ, ਕਹਿੰਦੇ ਭਈ ਹੌਲੀ ਬੋਲ, ਤੂੰ ਕਹਿੰਦੀ ਖਿੱਚ ਲੈਂਦੇ, ਕਹਿੰਦੀ ਆਂਢੀ ਗੁਆਂਢੀ ਚੜ ਚੜ ਦੇਖਦੇ ਨੇ ਕੰਧਾਂ ਤੇ।
ਇਹ ਤਾਂ ਕਹਦੇ ਐਂ ਕੱਢੂ ਭਾਈ ਤੁਹਾਡਾ ਜਲੂਸ, ਪਹਿਲਾਂ ਸਾਡਾ ਕੱਢ ਰੱਖਿਆ ਸਾਰੇ ਪਿੰਡ 'ਚ ਇਹਨੇ।
ਹੂੰ ਹੁਣ ਉਹੀ ਗੱਲ ਆ ਭਈ ਫਸੇ ਬੈਠੇ ਨੇ, ਉਹ ਕੀ ਕਰਨ, ਕੋਈ ਨਹੀਂ ਆਉਂਦੀ ਉਹ ਤਾਂ।
ਆ ਕੁੜੀ ਕਿਹੜਾ ਘੱਟ ਆ ਫਿਰ, ਭੈਣ ਤਾਂ ਤੇਰੀ ਏ ਆ। ਦੱਸ
ਭੈਣ ਤਾਂ ਤੇਰੀ ਐ, ਕਹਿੰਦੀ ਪੁੱਠਾ ਐ ਫਿਰ ਹਰਖ ਚੜਾਉਣੀ ਐ ਤੂੰ।
ਮੈਨੂੰ ਪਤਾ ਵੀ ਕਿੰਨੀ ਕੁ ਮੱਤ ਮਲਿਆਉਂਦੀ ਆ ਉਹਦੇ ਨਾਲ।
ਹਾਂ ਉਹ ਉਹਨੇ ਵਿਚਾਰੀ ਨੇ ਕੀ ਕਹਿਤਾ?
ਹਾਂ
ਹਾਂ ਤੂੰ ਉਹ ਤੇ ਕਾਹਤੋਂ ਚੜਦੀ ਐ ਫਿਰ?
ਉਹ
ਪਹਿਲਾਂ ਇਹਦੇ ਨਾਲ ਲੜਦੀ ਲੜਦੀ ਹੁਣ ਉਧਰ ਵਾਗੀ ਤੂੰ।
ਹੋਰ ਫਿਰ ਉਹਨੂੰ ਐਂ ਚਾਹੀਦਾ ਤੇ ਮਾਂ ਜਾ ਉਰੋਂ ਮੇਰੇ ਘਰੋਂ ਕਹਿ ਦਿੰਦੀ।
ਉਹ ਕਹੀ ਤਾਂ ਜਾਂਦੀ ਐ, ਉਹ ਤਾਂ ਕਹਿੰਦੀ ਮੈਨੂੰ ਦੂਣਾ ਲੜਦੀ ਐ, ਪੁੱਠਾ ਪੈਂਦੀ ਐ, ਕਹਿੰਦੀ ਮੈਂ ਕੀ ਕਰਾਂ, ਮੈਂ ਹੌਲੀ ਬੋਲਦੀ ਐ ਇਸ ਗੱਲ ਦੀ ਮਰੀ ਸਾਡੇ ਗੁਆਂਢੀ ਵਿੜਕਾ ਲੈਂਦੇ ਨੇ। ਹੋਰ ਤੈਨੂੰ ਕੀ ਕਹੀ ਜਾਨਾਗਾ, ਉਹਨੇ ਜ਼ੋਰ ਤਾਂ ਲਾ ਲਿਆ ਉਹਨੇ।
ਕੀ ਪਤਾ ਜ਼ੋਰ ਲਾਇਆ ਕਿ ਚਲਾਕੀਆਂ ਕਰਦੀ ਐ, ਕੰਜੂਸਣੀ ਆ ਕੁੜੀ, ਮੈਨੂੰ ਪਤਾ ਵੀ ਕਹੇ ਜੀ ਆ ਤੁਹਾਡੀ।
ਅਗੇ ਕੁੜੀ ਵੀ ਇਹੀ ਜੀ ਐ। ਤੂੰ ਤਾਂ ਠੀਕ ਐ ਬਾਬਾ ਗੁਰੂ, ਤੂੰ ਤਾਂ ਠੀਕ ਹੋਣਾ, ਅੱਜ ਤਾਂ ਮਾੜੇ ਆ।
ਹਾਂ ਮੈਂ ਤਾਂ ਮੈਂ ਤਾਂ ਠੀਕ ਆ, ਮੈਂ ਤਾਂ ਬੈਠੀ ਆ ਆਪਦੇ ਘਰੇ, ਮੈਂ ਤਾਂ ਕਿਸੇ ਦੇ ਜਾ ਕੇ ਬਾਹਰ ਚ ਬੈਂਦੀ ਨਹੀਂ, ਮੈਂ ਤਾਂ ਬੈਠੀ ਆ।
ਮੈਂ ਤਾਂ ਬੈਠੀ ਆ ਬਾਹਰ ਚ, ਬਹਿੰਦੀ ਨਹੀਂ ਬਹਿੰਦੀ ਨਹੀਂ, ਉਹ ਤੇਰੇ ਕਰਕੇ ਜਾਂਦੀ ਐ ਅੱਧਾ ਤਾਂ। ਹਾਂ ਤੂੰ ਆਪ ਬਣਾ ਲਿਆ ਕਰ। ਹੁਣ ਉਹੀ ਗੱਲ ਆ, ਉਹਨੂੰ ਕੀ ਕਹਾਂ ਮੋੜ ਕੇ, ਪ੍ਰਾਹੁਣੇ ਨੇ ਵੀ ਐਂ ਆਖਿਆ, ਕਹਿੰਦਾ ਬਾਈ ਜਿਹੜੀ ਚੀਜ਼ ਹੁੰਦੀ ਆ, ਕਹਿੰਦਾ ਉਹੀ ਗੱਲ ਆ ਭਾਈ ਤੂੰ ਉਹਨੂੰ ਭੈਣ ਨੂੰ ਕਹਿ ਦਿਆ ਕਰ, ਉਹ ਬਣਾ ਕੇ ਦੇ ਦਿਆ ਕਰੂ। ਮੈਂ ਉਹਨੂੰ ਕੀ ਆਖਾਂ ਵੀ ਭੈਣ ਇਹ ਤੋਂ ਵੀ ਚੜਦੀ ਐ।
ਗਾਲਦੀ ਆ ਉਹਨੂੰ, ਸਾਰਾ ਕੁਝ ਬਣਾ ਕੇ ਦਿੰਦੀ ਆ, ਉਹਦੇ ਨੱਕ ਥੱਲੇ ਨਹੀਂ ਆਉਂਦੀ ਚੀਜ਼।
ਹਾਂ ਨੱਕ ਥੱਲੇ
ਲੋਕਾਂ ਦੇ ਖਾਣ ਦਾ ਸਵਾਦ ਪੈ ਰਿਹਾ, ਤੂੰ ਐਂ ਤਾਂ ਕਹਿ ਦਿੰਦਾ ਭਾਈ ਲੋਕਾਂ ਦੇ ਲਿਆ ਲਿਆ ਖਾਂਦੀ ਆ ਚੀਜ਼ਾਂ।
ਉਹਦਾ ਹੁਣ ਉਹਨਾਂ ਨੂੰ ਵੀ ਪਤਾ ਕੀ ਕਹਿੰਦਾ, ਉਹਨਾਂ ਨੂੰ ਕਿਹੜਾ ਪਤਾ ਨਹੀਂ ਹੈਗਾ।
ਹਾਂ ਲੋਕਾਂ ਦੇ ਸਵਾਦ ਪੈ ਰਿਹਾ, ਘਰ ਦਾ ਕਿੱਥੋਂ ਖਾ ਲੂਗੀ ਉਹ ਬਣਿਆ ਹੋਇਆ, ਤੂੰ ਸਿੱਧਾ ਹੀ ਕਹਿੰਦਾ
ਉਹ ਤਾਂ ਐਂ ਕਹਿੰਦੇ ਨੇ ਵੀ ਭਾਈ ਚੱਲ ਉਹੀ ਗੱਲ ਆ ਭਾਈ ਟਾਈਮ ਕੱਢ ਲਓ, ਇਹ ਤਾਂ ਮਾੜੀ ਐ। ਆਪਾਂ ਇਹਨੂੰ ਕਹਿ ਦਿੰਦੇ ਵੀ ਭਾਈ ਚੱਲ ਇਹ ਮਾੜੇ, ਤੂੰ ਟਾਈਮ ਤਾਂ ਕੱਢ ਲੈ, ਉਹਨੂੰ ਬਥੇਰਾ ਕਹਿੰਦੇ ਨੇ। ਹੈਂ ਉਹ ਕੀ ਗੱਲ ਆ, ਉਹਦਾ ਬਈ ਦੋਨਾਂ ਨੂੰ ਕਹਿ ਦਿੰਦੇ ਨੇ, ਆਪਾਂ ਨੂੰ ਵੀ ਕਹਿੰਦੇ ਨੇ ਵੀ ਭਾਈ ਉਹੀ ਗੱਲ ਆ, ਪਲੋ ਪਲਾ ਕੇ ਟਾਈਮ ਕੱਢ ਲਓ, ਸਿੱਟੀ ਤਾਂ ਇਹ ਜਾਂਦੀ ਨਹੀਂ।
ਕਹਿ ਦਿੰਦਾ ਫਿਰ ਉਹਨਾਂ ਨੂੰ ਕਿਹੜਾ ਕੋਈ ਉਹ ਸੀਗਾ ਵੀ ਭਾਈ ਥੋੜਾ ਟਾਈਮ ਟਪਾਈ ਜਾਂਦੀ ਆ, ਉਹੀ ਬਹੁਤ ਆ, ਝੋਲੇ ਭਰ ਭਰ ਕੇ ਉੱਥੋਂ ਲਿਆ ਦਿੰਦੀ ਆ ਉਰੇ।
ਉਹੀ ਨਾ ਚੱਪਲਾਂ ਖਾ ਲਈ, ਉਹੀ ਵਧੀ ਜਾਂਦੀ ਆ ਟੁੱਟੇ ਛੱਤਰ ਵਾਂਗੂ।
ਚੰਗਾ ਜਾ ਵਗ ਜਾ ਅੰਦਰ ਵਗ ਜਾ, ਆ ਗਿਆ ਜਣਸੀਫੇ ਨਾ ਫਿਰ ਤੈਨੂੰ ਨਾ ਰੱਖਿਆ ਭੈਣ ਨੇ, ਤੂੰ ਲੈ ਗਈ ਚੱਕ ਕੇ, ਤੈਨੂੰ ਨਾ ਰੱਖਿਆ ਫਿਰ ਭੈਣ ਨੇ।
ਹਾਂ ਵਗ ਜਾ ਵਗ ਜਾ, ਬੈਗ ਭਰ ਭਰ ਭਰ। ਹਾਂ ਕਿ ਟੂਮਾ ਲੈ ਗਈ ਚੱਕ ਕੇ ਉਹ। ਮੈਂ ਰਹਿ ਜਾਂਦਾ ਕਿਵੇਂ ਸਰਦਾ ਹੈਗਾ, ਰਹਿ ਜਾਂਦਾ ਉਹਨਾਂ ਦੇ ਭਾਅ ਤਾਂ ਰਹਿ ਜੇ ਕੱਢਦੀ ਦੇਖੀ ਐ।
ਕਰਦਾ ਪਤਾ ਹੈ ਵੀ ਪਤਾ ਲੱਗ ਜਾਊਗਾ ਕਰਤੂਤ ਦਾ ਵੀ ਆਹ ਕਰਤੂਤਾਂ ਕਰਦੀ ਆ ਬੁੜੀ ਮਗਰੋਂ।
ਕੁੜੀ ਨੇ ਨਾ ਆ ਕਿੱਥੇ ਸਿੱਟਿਆ ਹੋਇਆ, ਇਹ ਚ ਵਧੀਆ ਦਾਲ ਸਬਜ਼ੀ ਗਰਮ ਹੋ ਜਵੇ ਚੁੱਲ੍ਹੇ ਤੇ ਰੱਖ ਕੇ, ਨਾਲ ਡੰਡੀ ਵੀ ਵਧੀਆ। ਲੈ ਕਵਾੜ 'ਚ ਸਿੱਟ ਕੇ ਲੰਘ ਗਈ। ਨੀ ਜੱਸੀ, ਜੱਸੀ,
ਹਾਂ।
ਉਰੇ ਆ।
ਕੀ ਹੋ ਗਿਆ?
ਰੱਜ ਨੂੰ ਚੱਜ ਲੱਗੇ ਹੋਏ ਨੇ ਵੀ ਜੇ ਮਿਲਦਾ ਸਾਰਾ ਕੁਝ ਐ ਥੋੜੀ ਆ ਪੁਰਾਣੇ ਭਾਂਡੇ ਸਿੱਟਣੇ ਨੇ।
ਚਾਹ ਪੀ ਜਾਂਦੀ ਸੀ, ਚਾਹ ਤਾਂ ਪੀਣ ਦੇ ਦਿਆ ਕਰ। ਕੀ ਹੋ ਗਿਆ ਹੁਣ?
ਨਾ ਕਤੇ ਇੱਧਰ ਸਿੱਟਿਆ ਹੋਇਆ ਕਵਾੜ 'ਚ।
ਖਰਾਬ ਹੋਈ ਪਈ ਹੈਗੀ ਤਾਂ ਡੇਗਦੀ ਆ, ਹਲਦੀ ਐ।
ਮੇਰੀ ਗੱਲ ਸੁਣ ਪੁੱਤ, ਇਹਨੂੰ ਇੱਕ ਮੇਖ ਲਵਾ ਲਾ ਆ, ਵਧੀਆ ਤੇਰੀ ਦਾਲ ਸਬਜ਼ੀ ਚੁੱਲ੍ਹੇ ਤੇ ਰੱਖ ਕੇ ਗਰਮ ਹੋ ਜਾਇਆ ਕਰੂਗੀ, ਨਾਲੇ ਆ ਸੇਕ ਨਹੀਂ ਲੱਗੂ, ਕਿੰਨੀ ਵਧੀਆ ਡੰਡੀ ਲੱਗੀ ਹੋਈ ਆ।
ਮਾਂ ਟਿਕਦੀ ਨਹੀਂ ਹੈਗੀ, ਦੇਖ ਕੇ ਡਿੱਗੀ ਸੀ ਉਹ, ਉਲਟ ਕੇ ਡਿੱਗ ਜਾਂਦੀ ਹੈ। ਇੱਕ ਦਾ ਇੱਕ ਦਿਨ ਮੈਥੋਂ ਸਬਜ਼ੀ ਡੁੱਲ ਗਈ ਸੀਗੀ।
ਇਸ ਹਿਸਾਬ ਨਾਲ ਨੀ ਪੁੱਤ ਤੂੰ ਆਪਣਾ ਘਰ ਬਚਾ ਸਕਦੀ ਹੈਗੀ ਹੈ। ਇੰਨੀਆਂ ਵਧੀਆ ਚੀਜ਼ਾਂ ਜੇ ਸਿੱਟਣ ਲੱਗ ਗਈ, ਦੱਸ ਫਿਰ ਕੀ ਬਣੂ? ਮਹਿੰਗਾਈ ਇੰਨੀ ਹੋਈ ਹੋਈ ਆ, ਚੀਜ਼ ਖਰੀਦਣੀ ਔਖੀ ਹੋ ਜਾਣੀ ਆ ਤੈਨੂੰ ਆ।
ਸਾਰੀਆਂ ਸਾਰੀਆਂ ਚੀਜ਼ਾਂ ਤਾਂ ਨਹੀਂ ਮੈਂ ਡੇਗਦੀ ਫਿਰਦੀ ਹੈਗੀ, ਬੋਲੀ ਥੋੜੀਆਂ। ਜੇ ਖਰਾਬ ਹੋ ਰਹੀ ਸੀ ਤਾਂ ਹੀ ਕਬਾੜ ਚ ਡਿੱਗੀ ਹੈ। ਕੋਈ ਨਾ, ਜਿੱਦੇ ਭਾਈ ਆਇਆ ਉਹਨੂੰ ਚੁਕਾ ਦਾਂਗੀ, ਵੇਚ ਦਾਂਗੀ।
ਆਹੋ ਵੇਚ ਦੇਂਗੀ। ਲੈ ਮੈਂ ਪ੍ਰਾਹੁਣੇ ਨੂੰ ਕਹੂੰਗੀ ਵੀ ਇਹਨੂੰ ਮੇਖ ਜੀ ਲਾ ਦੇ, ਵਧੀਆ ਹੋ ਜਾਊਗਾ। ਲੈ ਕਹਿੰਦੀ ਅਜੇ ਮੈਂ ਗੇਰਦੀ ਨੀ ਕਬਾੜ 'ਚ, ਉਹ ਟੱਬ ਉਹ ਸਿੱਟਿਆ ਪਿਆ ਇਹਦੇ 'ਚ, ਉਹ ਸਵਾਹ ਸਿੱਟ ਲਿਆ ਕਰ, ਕੱਢ ਲਿਆ ਕਰ, ਉਹ ਤਸਲੇ 'ਚ ਸਿੱਟ ਦਿੰਨੀ, ਅੱਧੀ ਬਾਹਰ ਡੁੱਲੀ ਜਾਂਦੀ ਆ।
ਟੁੱਟਿਆ ਪਿਆ ਦੇਖ ਤਾਂ ਲੈ ਕਿਵੇਂ ਉਹਦੇ ਵਿੱਚ ਸਵਾਹ ਪਊਗੀ। ਜਦੋਂ ਸਵਾਹ ਪਾਉਂਗੀ ਉਹਦੀ ਸਾਰਾ ਖਿੰਡ ਜੂਗਾ, ਬੋਦਾ ਹੋਇਆ ਪਿਆ।
ਮੇਰੀ ਗੱਲ ਸੁਣ ਪੁੱਤ, ਮੈਨੂੰ ਵੀ ਪਤਾ ਵੀ ਉਹ ਟੁੱਟਿਆ ਹੋਇਆ ਕੰਮ ਤਾਂ ਆ ਜਾਊਗਾ, ਸਵਾਹ ਕੱਢ ਕੇ ਰੱਖ ਦਿਆ ਕਰੀ ਉਹਦੇ ਵਿੱਚ, ਉਹ ਤਸਲੇ 'ਚ ਪੂਰੀ ਆਉਂਦੀ ਨੀ ਵਾਸਤਾ, ਛੋਟਾ ਜਿਹਾ ਤਸਲਾ ਤੇਰਾ।
ਤੈਨੂੰ ਦਿਖਾਵਾਂ ਲਿਆ ਕੇ ਵੀ ਜਿਵੇਂ ਖਿੰਡਿਆ ਪਿਆ। ਪਾ ਦੀ ਤੂੰ ਸਵਾਹ ਪਾ ਦੀ ਉਹਦੇ ਵਿੱਚ।
ਚੱਲ ਠੀਕ ਆ, ਮੈਂ ਪਾ ਦੂੰਗੀ ਉੱਥੇ, ਮੈਂ ਰੱਖ ਦੂੰ ਆਲੇ ਦੁਆਲੇ ਰੱਸੀ ਜੀ ਬੰਨ ਦੂੰਗੀ। ਨਾਲੇ ਮੇਰੀ ਗੱਲ ਸੁਣ, ਆ ਪੁਰਾਣੀਆਂ ਚੀਜ਼ਾਂ ਗੇਰੀ ਦੀਆਂ ਨਹੀਂ ਹੁੰਦੀਆਂ, ਵਧੀਆ ਚ ਹੁੰਦੀਆਂ ਨੇ। ਦੇਖ ਲੈ ਭਾਰ ਆਏ, ਹੁਣ ਖਰੀਦ ਕੇ ਦੇਖ ਲਈ ਇਹੋ ਜਿਹੀ ਚੀਜ਼ ਜੇ ਤੈਨੂੰ ਸੋਨੇ ਦੇ ਭਾਅ ਨਾ ਮਿਲੇ।
ਜਦੋਂ ਪੁਰਾਣੀਆਂ ਚੀਜ਼ਾਂ ਹੋ ਜਾਂਦੀਆਂ ਨੇ ਨਾ ਮਾਂ, ਉਹ ਵਰਤਣੀਆਂ ਨੀ ਚਾਹੀਦੀਆਂ ਹੈਗੀਆਂ। ਜਦੋਂ ਹੁਣ ਟੁੱਟੀ ਪਈ ਹੈ, ਮੈਨੂੰ ਕਿਵੇਂ ਵਰਤਾਂ? ਚੱਲ ਐਂ ਕਰ, ਤੂੰ ਆਪਦੇ ਉੱਥੇ ਪਿੰਡ ਲੈ ਜਾ, ਤੂੰ ਵਰਤ ਲਿਆ ਕਰੀ ਉੱਥੇ ਜਾ ਕੇ।
ਮੈਂ ਕਾਹਨੂੰ ਲੈ ਜੂੰਗੀ ਪੁੱਤ, ਹਾਂ ਤੈਨੂੰ ਪਤਾ ਹੀ ਆ ਪ੍ਰਾਹੁਣਾ ਕੀ ਕਹੂਗਾ ਵੀ ਸਾਡੀਆਂ ਚੀਜ਼ਾਂ ਚੱਕ ਕੇ ਲੈ ਗਈ। ਤੂੰ ਐਂ ਕਰੀ, ਅਹ ਸਾਂਭ ਕੇ ਰੱਖ ਪੁੱਤ। ਮੈਂ ਦੇਖ ਲਾ ਉੱਥੇ ਬਹੂ ਨੂੰ ਕੋਈ ਚੀਜ਼ ਨਹੀਂ ਸਿੱਟਣ ਦਿੰਦੀ, ਸਾਰੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਨੇ।
ਨਾ ਨਾ, ਪ੍ਰਾਹੁਣਾ ਤਾਂ ਕੁਛ ਨਹੀਂ ਕਹਿੰਦਾ ਹੈਗਾ, ਜਾ ਲੈ ਜਾ ਤੂੰ, ਗੁੱਸਾ ਨਹੀਂ ਕਰਦੇ ਹੈਗੇ ਅਸੀਂ। ਜਦੋਂ ਦੇ ਕੇ ਕਬਾੜ ਚ ਰੱਖੀ ਹੈਗੀ, ਕੀ ਗੁੱਸਾ ਕਰਨਾ ਹੈ?
ਦੇਖ ਲੈ ਕੁੜੀਏ, ਤੂੰ ਤਾਂ ਮੇਰੀ ਕੋਈ ਗੱਲ ਨਹੀਂ ਮੰਨਦੀ ਹੈਗੀ, ਤੈਨੂੰ ਸਿਆਣੀ ਗੱਲ ਏ ਕਹਿਨੀ ਆ ਵੀ ਨਹੀਂ ਉਹ ਕਰੀਦਾ। ਲੈ ਮੈਂ ਰੱਖਦੀ ਆ, ਤੈਂ ਨਹੀਂ ਰੱਖਣਾ ਹੈਗਾ।
ਚਾਹ ਠੰਡੀ ਕਰਾਤੀ ਮਾਂ, ਚਾਹ ਪੀ ਲੈ ਜਾ।
ਜਾਂ ਪੀ ਲੂੰਗੀ, ਰੱਖਦੀ ਆ ਮੈਂ ਹੁਣ, ਨਾ ਸਿੱਟੀ।